ਸਤਿ ਸ੍ਰੀ ਅਕਾਲ ਜੀ, ਤੁਸੀਂ ਵੇਖ ਰਹੇ ਹੋ Sky News Punjab ਤੇ ਪ੍ਰੋਗਰਾਮ ਦਾ ਨਿਊਜ਼ ਪੁਆਇੰਟ ਦੇ ਵਿੱਚ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਦਿਨ ਭਰ ਦੀਆਂ ਅਹਿਮ ਸੁਰਖੀਆਂ ਦੇ ਉੱਤੇ ਵਿਚਾਰ ਚਰਚਾ ਕੀਤੀ ਜਾਣੀ ਹੈ ਤੇ ਗੱਲਬਾਤ ਕਰਨ ਦੇ ਲਈ ਵਿਵੇਕ ਕੁਮਾਰ ਸਾਡੇ ਨਾਲ ਸਟੂਡੀਓ ਦੇ ਵਿੱਚ ਮੌਜੂਦ ਰਹਿਣਗੇ। ਮੁੱਦੇ ਕਿਹੜੇ ਵਿਚਾਰੇ ਜਾਣੇ ਆ, ਉਹਨਾਂ ਤੇ ਇੱਕ ਵਾਰ ਨਜ਼ਰ ਮਾਰ ਲੈਂਦੇ ਹਾਂ। ਸਭ ਤੋਂ ਪਹਿਲਾਂ ਗੱਲ ਕਰਾਂਗੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੀ ਅੱਜ ਕੀਤੀ ਗਈ ਅਹਿਮ ਪ੍ਰੈਸ ਕਾਨਫਰੰਸ ਦੀ। ਪ੍ਰੈਸ ਵਾਰਤਾ ਉਹਨਾਂ ਦੇ ਵੱਲੋਂ ਕੀਤੀ ਗਈ ਹੈ। ਸ਼੍ਰੋਮਣੀ ਅਕਾਲੀ ਦਲ ਨੂੰ ਸਵਾਲਾਂ ਦੇ ਘੇਰੇ ਦੇ ਵਿੱਚ ਲਿਆਂਦਾ ਗਿਆ ਤੇ ਇੱਕ ਅਹਿਮ ਖੁਲਾਸਾ ਉਹਨਾਂ ਦੇ ਵੱਲੋਂ ਕੀਤਾ ਗਿਆ, ਜਿਸ ਨੂੰ ਉਹ ਖੁਦ ਤੇ ਖੁਲਾਸਾ ਕਹਿੰਦੇ ਨੇ, ਪਰ ਸ਼੍ਰੋਮਣੀ ਅਕਾਲੀ ਦਲ ਨੇ ਮੂਹਰੋਂ ਕੀ ਕਿਹਾ, ਕੀ ਜਵਾਬ ਦਿੱਤਾ ਹੈ, ਉਸ ਬਾਰੇ ਗੱਲਬਾਤ ਕਰਾਂਗੇ। ਤੇ ਉਸ ਤੋਂ ਬਾਅਦ ਦੇ ਵਿੱਚ ਮਾਨਯੋਗ ਸੁਪਰੀਮ ਕੋਰਟ ਦਾ ਇੱਕ ਬਿਆਨ ਸਾਹਮਣੇ ਆਇਆ, ਇੱਕ ਗੱਲ ਨਿਕਲ ਕੇ ਸਾਹਮਣੇ ਆਈ ਹੈ। ਮਾਨਯੋਗ ਸੁਪਰੀਮ ਕੋਰਟ ਨੇ ਸਰਕਾਰੀ ਤੇ ਪ੍ਰਾਈਵੇਟ ਹਸਪਤਾਲਾਂ ਦੇ ਵਿੱਚ ਇਲਾਜ ਦਾ ਜਿਹੜਾ ਖਰਚਾ ਹੁੰਦਾ ਹੈ, ਉਹਦੇ 'ਚ ਜੋ ਫਰਕ ਹੈ, ਉਸ ਨੂੰ ਲੈ ਕੇ ਅਹਿਮ ਟਿੱਪਣੀ ਕੀਤੀ ਹੈ। ਇਹਦੇ 'ਚ ਕੀ ਗੱਲਬਾਤ ਹੈ ਪੂਰੀ, ਉਹਦੇ ਤੇ ਵਿਚਾਰ ਚਰਚਾ ਕਰਾਂਗੇ। ਵਿਵੇਕ ਕੁਮਾਰ ਵੱਲ ਨੂੰ ਚੱਲਦੇ। ਵਿਵੇਕ ਜੀ, ਸਭ ਤੋਂ ਪਹਿਲਾ ਸਵਾਲ ਉਹੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਨੇ ਅੱਜ ਇੱਕ ਪ੍ਰੈਸ ਵਾਰਤਾ ਕੀਤੀ, ਜਿਸ ਤੋਂ ਬਾਅਦ ਵਿੱਚ ਸਿਆਸੀ ਗਲਿਆਰਿਆਂ 'ਚ ਮਾਹੌਲ ਗਰਮ ਹੋ ਗਿਆ ਚਰਚਾਵਾਂ ਦਾ। ਕੀ ਹੈ ਪੂਰਾ ਮਾਮਲਾ ਜੀ?
ਇੰਦਰ, ਅੱਜ ਸਵੇਰ ਤੋਂ ਹੀ ਮੁੱਖ ਮੰਤਰੀ ਭਗਵੰਤ ਮਾਨ ਕਾਫੀ ਬਿਜ਼ੀ ਸੀਗੇ, ਕਿਉਂਕਿ ਅੱਜ ਨਾਰਥ ਦੇ ਵਿੱਚ ਪਹਿਲਾ ਲੀਵਰ ਦਾ ਸਪੈਸ਼ਲਿਸਟ ਇੱਕ ਹਸਪੀਟਲ ਜਿਹੜਾ ਉਹ ਖੋਲਿਆ ਗਿਆ ਮੋਹਾਲੀ ਦੇ ਵਿੱਚ। ਸੋ ਮੁੱਖ ਮੰਤਰੀ ਸਾਹਿਬ ਉਧਰ ਬਿਜ਼ੀ ਸੀਗੇ, ਸੋ ਦਿਮਾਗ ਦੇ ਵਿੱਚ ਸਾਡੇ ਵੀ ਇਦਾਂ ਦਾ ਕੁਝ ਆਇਆ ਨਹੀਂ। ਸਾਨੂੰ ਇਹ ਸੀਗਾ ਕਿ ਅੱਜ ਹਾਂ ਵਿਰੋਧੀਆਂ ਦੇ ਉੱਤੇ ਨਿਸ਼ਾਨੇ ਸਾਧ ਸਕਦੇ ਨੇ ਕੋਈ, ਹਨਾ, ਕੋਈ ਕੱਲ ਸੈਸ਼ਨ ਹੋਣ ਜਾ ਰਿਹਾ ਆ, ਉਹਨੂੰ ਲੈ ਕੇ ਕੁਝ ਗੱਲਾਂ ਕਹਿ ਸਕਦੇ ਨੇ, ਗਵਰਨਰ ਸਾਹਿਬ ਦਾ ਕੱਲ ਭਾਸ਼ਣ ਹੈ ਸੈਸ਼ਨ ਦੇ ਵਿੱਚ, ਉਹਦੇ ਉੱਤੇ ਕੋਈ ਤੰਜ ਕਰ ਸਕਦੇ ਨੇ। ਸੋ ਇਸ ਤਰੀਕੇ ਦਾ ਮਾਈਂਡਸੈਟ ਬਣਿਆ ਹੋਇਆ ਸੀਗਾ ਕਿ ਅੱਜ ਆਹ ਚੀਜ਼ ਹੋ ਸਕਦੀ ਹੈ, ਮੁੱਖ ਮੰਤਰੀ ਸਾਹਿਬ ਮਤਲਬ ਆਪਣਾ ਤੰਜੀਆ ਇਲਾਜ ਹਨਾ, ਇੱਕ ਜਿਹੜਾ ਰਵੱਈਆ ਉਹਨਾਂ ਦਾ ਉਹ ਕਰ ਸਕਦੇ ਨੇ। ਉਹ ਕੀਤਾ ਵੀ। ਸੋ ਕੰਮ ਕਰਕੇ ਜਦੋਂ ਮੁੱਖ ਮੰਤਰੀ ਸਾਹਿਬ ਇੱਕ ਵਜੇ ਵਿਹਲੇ ਹੋਏ ਤੇ ਉਸ ਤੋਂ ਬਾਅਦ ਡੇਢ ਵਜੇ ਇੱਕ ਅਚਾਨਕ ਹੀ ਪ੍ਰੈਸ ਨੋਟ ਜਿਹੜਾ ਸੀਐਮ ਆਫਿਸ ਦੇ ਵੱਲੋਂ ਆਇਆ ਕਿ ਅੱਜ ਤਿੰਨ ਵਜੇ ਮੁੱਖ ਮੰਤਰੀ ਭਗਵੰਤ ਮਾਨ ਕੋਈ ਅਹਿਮ ਪ੍ਰੈਸ ਕਾਨਫਰੰਸ ਕਰਨ ਜਾ ਰਹੇ ਨੇ ਤੇ ਸਾਰੇ ਪੱਤਰਕਾਰ ਭਾਈ ਉੱਥੇ ਪਹੁੰਚ ਜਾਣ।
ਜੀ,
ਇੱਕ ਵੀਡੀਓ ਦਾ ਲਿੰਕ ਵੀ ਆ ਗਿਆ ਕਿ ਇਸ ਵੀਡੀਓ ਦੇ ਉੱਤੇ ਤਿੰਨ ਵਜੇ ਮੁੱਖ ਮੰਤਰੀ ਸਾਹਿਬ ਜਿਹੜਾ ਨੇ ਉਹ ਲਾਈਵ ਹੋ ਜਾਣਗੇ, ਸੋ ਕੋਈ ਅਹਿਮ ਖੁਲਾਸੇ ਜਿਹੜਾ ਉਹ ਕਰ ਸਕਦੇ ਨੇ। ਸੋ ਉਦੋਂ ਵੀ ਜਿਹੜੀ ਪੱਤਰਕਾਰਾਂ ਦੇ ਦਿਮਾਗ ਦਾ ਕਹਿੰਦੇ ਘੋੜੇ ਸੀਗੇ, ਉਹ ਸਿਰਫ ਸੈਸ਼ਨ ਤੇ ਜਾ ਕੇ ਰੁਕ ਜਾਂਦੇ ਸੀਗੇ।
ਬਿਲਕੁਲ,
ਕਿ ਹਾਂ ਸੈਸ਼ਨ ਹੋਏਗਾ, ਕਿਤੇ ਸੈਸ਼ਨ ਰੱਦ ਤਾਂ ਨਹੀਂ ਹੋ ਗਿਆ, ਬਜਟ ਸੈਸ਼ਨ ਆ ਪੰਦਰਾਂ ਦਿਨ ਦਾ ਰੱਖ ਲਿਆ, ਜ਼ਿਆਦਾ ਲੰਬਾ ਰੱਖ ਲਿਆ, ਕਿ ਇਹ ਸ਼ਾਰਟ ਤਾਂ ਨਹੀਂ ਕਰ ਸਕਦੇ, ਕਿ ਵਿੱਚ ਇਲੈਕਸ਼ਨ ਅਨਾਉਂਸ ਹੋ ਜਾਣਗੇ ਤਾਂ ਜਿਹੜਾ ਆ ਉਹ ਚੋਣ ਜਾਬਤਾ ਲੱਗ ਜਾਏਗਾ। ਸੋ ਇਸ ਤਰੀਕੇ ਦੀਆਂ ਜਿਹੜੀਆਂ ਗੱਲਾਂ ਚੱਲ ਰਹੀਆਂ ਸੀ ਤੇ ਉਸ ਦੇ ਵਿਚਕਾਰ ਮੁੱਖ ਮੰਤਰੀ ਭਗਵੰਤ ਮਾਨ ਉਹਨਾਂ ਨੇ ਆ ਕੇ ਇੱਕ ਅਜਿਹਾ ਖੁਲਾਸਾ ਕੀਤਾ ਕਿ ਜੇਕਰ ਉਹ ਖੁਲਾਸੇ ਸੱਚੀ ਸੱਚ ਨੇ ਤੇ ਫਿਰ ਤਾਂ ਬਹੁਤ ਮੰਦਭਾਗੀ ਗੱਲ ਹੈ ਕਿ ਜਿਹੜੇ ਆਪਾਂ ਚੁਣੇ ਹੋਏ ਸਾਡੇ ਨੁਮਾਇੰਦੇ ਨੇ ਤੇ ਉਹ ਫਿਰ ਸਾਡੇ ਨਾਲ ਕਰ ਕੀ ਰਹੇ ਨੇ। ਸੋ ਮੁੱਖ ਮੰਤਰੀ ਭਗਵੰਤ ਮਾਨ ਨੇ ਕੀ ਕੀ ਜ਼ਿਕਰ ਕੀਤਾ, ਉਹਦੇ ਉੱਤੇ ਮੈਂ ਆ ਜਾਂਦਾ ਆ। ਤੇ ਇੱਕ ਵਾਰੀ ਉਸ ਮਾਮਲੇ ਦੇ ਉੱਤੇ ਵਧਣ ਤੋਂ ਪਹਿਲਾਂ ਮੈਂ ਇੱਕ ਵਾਰੀ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ ਕਿ ਜਿਹੜਾ ਖੁਲਾਸਾ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਨੇ ਕੀਤਾ ਹੈ, ਉਸ ਤੋਂ ਪਹਿਲਾਂ ਵੀ ਇਹ ਜਿਹੜਾ ਹੋਟਲ ਹੈ ਸੁਖਬੀਰ ਸਿੰਘ ਬਾਦਲ ਹੋਰਾਂ ਦਾ ਸੁਖ ਵਿਲਾਸ, ਜਿਹੜਾ ਕਿ ਸ਼ਿਵਾਲਿਕ ਦੀਆਂ ਪਹਾੜੀਆਂ ਵੱਲ ਪੈਂਦਾ ਹਨਾ, ਉੱਥੇ ਸੀਸਵਾਂ ਦੇ ਲਾਗੇ ਕੈਪਟਨ ਸਾਹਿਬ ਦਾ ਫਾਰਮ ਹਾਊਸ ਵੀ ਉਸੇ ਇਲਾਕੇ ਦੇ ਵਿੱਚ ਹੈ, ਦੋਨੋਂ ਆਂਢੀ ਗੁਆਂਢੀ ਨੇ ਤੇ ਉਧਰਲੇ ਬੰਨੇ।
ਹੂੰ ਹੂੰ
ਸੋ ਕਹਿੰਦੇ ਕਿ ਉਧਰਲੇ ਪਾਸੇ ਕਾਫੀ ਚਰਚਾਵਾਂ 'ਚ ਸੀ, ਮੁੱਖ ਮੰਤਰੀ ਭਗਵੰਤ ਮਾਨ ਵੀ ਕਹਿ ਰਹੇ ਸੀਗੇ ਕਿ ਉੱਥੇ ਸ਼ਿਵਾਲਿਕ ਦੀਆਂ ਪਹਾੜੀਆਂ 'ਚ ਪੰਜਾਬ ਦਾ ਪੈਸਾ ਫਸਿਆ ਹੋਇਆ ਹੈ, ਉਹ ਮੈਂ ਲੈ ਕੇ ਆਉਂਗਾ। ਉਧਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਦੋ ਹਜ਼ਾਰ ਬਾਈ ਚੋਣਾਂ ਤੋਂ ਪਹਿਲਾਂ ਇਹ ਕਿਹਾ ਸੀਗਾ ਕਿ ਮੈਂ ਸਕੂਲ ਬਣਾ ਦੂੰਗਾ ਇਹ ਹੋਟਲ ਨੂੰ। ਸੋ ਹੋਟਲ ਚਰਚਾਵਾਂ ਦੇ ਵਿੱਚ ਰਹਿਣ ਦਾ ਇੱਕ ਕਾਰਨ ਇਹ ਵੀ ਹੈ ਕਿ ਪੂਰੇ ਚੰਡੀਗੜ੍ਹ ਮੋਹਾਲੀ ਤੋਂ ਆਊਟਰ ਵਾਲੇ ਪਾਸੇ ਪੈ ਜਾਂਦਾ ਹੈ। ਉਹ ਰੋਡ ਜਦੋਂ ਬੱਦੀ ਨੂੰ ਜਾਂਦੇ ਆ ਨਾ, ਉਦੋਂ ਪੈਂਦਾ ਹੈ। ਸੋ ਉਸ ਤੋਂ ਬਾਅਦ ਹੁਣ ਜਦੋਂ ਡਿਵੈਲਪਮੈਂਟ ਉੱਥੇ ਸ਼ੁਰੂ ਹੋਈ ਮੋਹਾਲੀ ਦੇ ਉਧਰਲੇ ਪਾਸੇ ਇਲਾਕਿਆਂ ਦੇ ਵਿੱਚ, ਜਦੋਂ ਕੈਪਟਨ ਸਾਹਿਬ ਨੇ ਵੀ ਆਪਣਾ ਫਾਰਮ ਹਾਊਸ ਬਣਾਇਆ, ਤਾਂ ਉਸ ਤੋਂ ਬਾਅਦ ਉਧਰ ਕਹਿੰਦੇ ਕਿ ਸੜਕਾਂ ਵੀ ਨਵੀਆਂ ਬਣੀਆਂ ਫੋਰ ਲੇਨ ਸਿਕਸ ਲੇਨ ਸੜਕਾਂ ਬਣਾਤੀਆਂ।
ਜੀ,
ਏਅਰਪੋਰਟ ਤੋਂ ਜਦੋਂ ਅਸੀਂ ਜਾਂਦੇ ਆ ਸਿੱਧਾ, ਪਹਿਲਾਂ ਇਹ ਰੋਡ ਜਾਂਦਾ ਹੁੰਦਾ ਸੀਗਾ ਖਰੜ ਤੱਕ, ਤੇ ਖਰੜ ਤੋਂ ਜਦੋਂ ਆਪਾਂ ਸਨੀ ਇਨਕਲੇਵ 'ਚ ਐਂਟਰ ਕਰਦੇ ਆ ਤਾਂ ਉਹ ਸਨੀ ਇਨਕਲੇਵ ਤੋਂ ਵੀ ਦੋ ਸੌ ਫੁੱਟ ਰੋਡ ਜਿਹੜਾ ਆ ਉਹ ਕੱਢਿਆ ਗਿਆ ਸਿੱਧਾ ਮੁੱਲਾਪੁਰ ਨੂੰ, ਮੁੱਲਾਪੁਰ ਤੋਂ ਫਿਰ ਉਹ ਤੁਹਾਨੂੰ ਜਾ ਕੇ ਅੱਗੇ ਸੀਸਵਾਂ ਵਾਲੇ ਰੋਡ ਨਾਲ ਜੋੜੇਗਾ। ਸੋ ਇੱਕ ਟੌਪ ਦਾ ਰੋਡ ਕਹਿੰਦੇ ਉਹ ਤਿਆਰ ਕੀਤਾ ਗਿਆ, ਤੇ ਮੁੱਖ ਮੰਤਰੀ ਸਾਹਿਬ ਕਹਿੰਦੇ ਕਿ ਉਹ ਸਿਰਫ ਉਸ ਇਲਾਕੇ ਨੂੰ ਲਾਭ ਪਹੁੰਚਾਉਣ ਦੇ ਲਈ ਕਿ ਜਿਹੜਾ ਏਅਰਪੋਰਟ ਰੁਕੇ ਤਾਂ ਉਹਨੂੰ ਏਅਰਪੋਰਟ ਤੋਂ ਜਲਦੀ ਨੇੜੇ ਪਵੇ, ਉਸ ਤਾਂ ਕਰਕੇ ਉੱਥੋਂ ਇਹ ਸਿੱਧਾ ਰਾਸਤਾ ਕੱਢਿਆ ਗਿਆ, ਜਿਵੇਂ ਬਾਲਾਸਰ ਦੇ ਵਿੱਚ ਨਹਿਰ ਕੱਢੀ ਗਈ ਸੋ ਇਸ ਤਰੀਕੇ ਦੇ ਜਿਹੜਾ ਉਹਨਾਂ ਨੇ ਇਲਜ਼ਾਮ ਲਗਾਏ ਨੇ।
ਜੀ।
ਸੋ ਕਹਿੰਦੇ ਕਿ ਉਸ ਹੋਟਲ ਦੇ ਵਿੱਚ ਖਾਣਾ ਖਾਣ ਦਾ ਹੀ ਖਰਚਾ ਹਜ਼ਾਰਾਂ ਦੇ ਵਿੱਚ ਆ ਜਾਂਦਾ ਹੈ, ਜੇਕਰ ਉੱਥੇ ਲੰਚ ਕਰਨ ਜਾਓ, ਡਿਨਰ ਕਰਨ ਜਾਓ ਜਾਂ ਫਿਰ ਉੱਥੇ ਬ੍ਰੇਕਫਾਸਟ ਕਰਨ ਜਾਓ। ਤੇ ਕਹਿੰਦੇ ਉੱਥੇ ਜਿਹੜਾ ਸਭ ਤੋਂ ਸਸਤਾ ਕਮਰਾ ਹੈ ਉਹ ਪਝੱਤਰ ਹਜ਼ਾਰ ਰੁਪਏ ਤੋਂ ਸ਼ੁਰੂ ਹੈ।
ਅੱਛਾ ਜੀ।
ਤੇ ਸਭ ਤੋਂ ਮਹਿੰਗਾ ਕਮਰਾ ਜਿਹੜਾ ਆ ਉਹਦਾ ਕਿਰਾਇਆ ਛੇ ਤੋਂ ਸੱਤ ਲੱਖ ਰੁਪਏ ਤੱਕ ਵੀ ਜਾਂਦਾ ਇੱਕ ਰਾਤ ਦਾ।
ਕੀ ਬਾਤ।
ਤੇ ਕਹਿੰਦੇ ਹਰ ਇੱਕ ਕਮਰੇ ਦੇ ਨਾਲ ਇੱਕ ਪ੍ਰਾਈਵੇਟ ਸਵਿਮਿੰਗ ਪੂਲ ਹੈ, ਮਤਲਬ ਹਰ ਇੱਕ ਚੀਜ਼ ਦੀ ਲਗਜ਼ਰੀ ਹਨਾ। ਤੇ ਉਹਦੇ ਹਾਂ ਲਗਜ਼ਰੀ ਚੀਜ਼ਾਂ ਨੇ। ਤੇ ਉਸ ਤੋਂ ਬਾਅਦ ਇੱਕ ਇਹ ਵੀ ਗੱਲ ਹੈ ਕਿ ਇਸ ਤੋਂ ਕਾਫੀ ਟਾਈਮ ਪਹਿਲਾਂ ਇੱਕ ਵਾਰੀ ਅਸੀਂ ਗਏ ਵੀ ਸੀਗੇ ਉਸ ਹੋਟਲ ਦੇ ਵਿੱਚ, ਰਿਜ਼ੋਰਟ ਹੈ ਬਹੁਤ ਬੜਾ, ਸੋ ਸੜਕ ਤੋਂ ਕਾਫੀ ਦੂਰ ਹੈ, ਉੱਥੇ ਜਾਣ ਲਈ ਵੀ ਇੱਕ ਕਹਿ ਅੰਦਰ ਗੱਡੀ ਚੱਲਦੀ ਹੈ ਤੁਹਾਡੀ ਮੇਨ ਗੇਟ ਤੋਂ ਫਿਰ ਹੋਟਲ ਦੇ ਗੇਟ ਦੇ ਐਂਟਰੀ ਤੱਕ, ਹੋਟਲ ਦੇ ਗੇਟ ਤੋਂ ਬਾਅਦ ਫਿਰ ਤੁਹਾਡੇ ਮਹਾਰਾਜਾ ਰਣਜੀਤ ਡਾਈਨ ਵਾਲਾ ਬਣਿਆ ਏਰੀਆ, ਤੇ ਹੋਰ ਇਦਾਂ ਕਰਕੇ ਕੋਟੇਜ ਬਣਾਏ ਨੇ ਉਹਨਾਂ ਨੇ ਛੋਟੇ ਛੋਟੇ। ਸੋ ਕਹਿੰਦੇ ਕਿ ਉੱਥੇ ਕੋਈ ਵੀ ਪੰਜਾਬੀ ਬੰਦਾ ਕੰਮ ਨਹੀਂ ਕਰਦਾ ਸਿਕਿਉਰਿਟੀ ਤੋਂ ਇਲਾਵਾ, ਜਿੰਨੇ ਵੀ ਸ਼ੈਫ ਨੇ ਜਾਂ ਫਿਰ ਜਿਹੜਾ ਵੀ ਉੱਥੇ ਰਿਸੈਪਸ਼ਨਿਸਟ ਨੇ ਜਾਂ ਫਿਰ ਫਰੰਟ ਆਫਿਸ ਕਹਿ ਦਿੰਦੇ ਆ ਜਿਹੜੇ ਰਿਸੈਪਸ਼ਨਿਸਟ ਹੁੰਦੇ ਨੇ ਹੋਟਲ ਲਾਈਨ ਦੇ ਵਿੱਚ, ਸੋ ਕਹਿੰਦੇ ਉਹ ਸਾਰਾ ਬਾਹਰਲਾ ਸਟਾਫ ਹੈ। ਚਲੋ ਅੱਜ ਮੁੱਖ ਮੰਤਰੀ ਸਾਹਿਬ ਨੇ ਜਿਹੜਾ ਖੁਲਾਸਾ ਕੀਤਾ ਕਿ ਕਹਿੰਦੇ ਉਹ ਕਿ ਜੰਗਲਾਤ ਵਿਭਾਗ ਦੀ ਜ਼ਮੀਨ ਹੈ ਜਿਹੜੀ ਬਾਦਲ ਪਰਿਵਾਰ ਨੇ ਉੱਨੀ ਸੌ ਪਚਾਸੀ ਤੇ ਛਿਆਸੀ ਦੇ ਵਿੱਚ ਖਰੀਦੀ ਸੀ, ਤੋਂ ਉਸ ਤੋਂ ਬਾਅਦ ਉਹ ਲੈਂਡ ਜਿਹੜਾ ਆ, ਉਹ ਜਗ੍ਹਾ ਜਿਹੜੀ ਆ ਉਹ ਇੱਕ ਪ੍ਰਾਈਵੇਟ ਕੰਪਨੀ ਨੂੰ ਵੇਚ ਦਿੱਤੀ ਗਈ। ਕੋਈ ਮੈਟਰੋ ਇਕੋ ਕਰਕੇ ਉਹਨਾਂ ਨੇ ਦੱਸਿਆ ਸੀਗਾ ਕਿ ਕੋਈ ਕੰਪਨੀ ਹੈ, ਉਹਨੂੰ ਵੇਚਤੀ ਗਈ। ਗਾਂਹ ਉਹ ਕੰਪਨੀ ਨੇ ਅੱਗੇ ਜਾ ਕੇ ਦੋ ਹਜ਼ਾਰ ਦਸ ਗਿਆਰਾਂ ਦੇ ਵਿੱਚ ਉਹ ਜ਼ਮੀਨ ਫਿਰ ਤੋਂ ਵੇਚੀ ਇੱਕ ਤਾਜ ਟੂਰਿਜ਼ਮ ਨੂੰ। ਤੇ ਕਹਿੰਦੇ ਤਿੰਨੋਂ ਕੰਪਨੀਆਂ, ਜਿਹਨੇ ਖਰੀਦੀ ਤੇ ਜਿਹਨੇ ਅੱਗੇ ਵੇਚੀ, ਇਹ ਤਿੰਨੋਂ ਬਾਦਲ ਪਰਿਵਾਰ ਦੀਆਂ ਕੰਪਨੀਆਂ ਨੇ। ਜੇਕਰ ਉਸ ਥਾਂ ਦੀ ਗੱਲ ਕਰੀਏ ਤਾਂ ਛਿਆਸੀ ਕਨਾਲ ਸੋਲਾਂ ਮਰਲੇ ਦੀ ਟੋਟਲ ਜ਼ਮੀਨ ਹੈ, ਜਿਹੜੀ ਦੋ ਹਜ਼ਾਰ ਤੇਰਾਂ ਤੋਂ ਪਹਿਲਾਂ ਤੱਕ, ਉੱਨੀ ਸੌ ਪਚਾਸੀ ਤੋਂ ਲੈ ਕੇ ਦੋ ਹਜ਼ਾਰ ਤੇਰਾਂ ਤੱਕ ਉਹ ਇੱਕ ਪੋਲਟਰੀ ਫਾਰਮ ਸੀਗਾ। ਸੋ ਕਹਿੰਦੇ ਕਿ ਇੱਕ ਐਕਟ ਸੀ ਪੰਜਾਬ ਦੇ ਵਿੱਚ ਜਿਸ ਦੇ ਤਹਿਤ ਤੁਸੀਂ ਜੰਗਲਾਤ ਦੀ ਜ਼ਮੀਨ ਦੇ ਵਿੱਚ ਕਿਸੇ ਵੀ ਤਰੀਕੇ ਦਾ ਨਿਰਮਾਣ ਨਹੀਂ ਕਰ ਸਕਦੇ, ਨਾ ਤਾਂ ਉੱਥੇ ਕੋਈ ਰਿਹਾਇਸ਼ੀ ਘਰ ਬਣ ਸਕਦਾ, ਨਾ ਉੱਥੇ ਕੋਈ ਹੋਟਲ ਬਣ ਸਕਦਾ, ਉੱਥੇ ਕਿਸੇ ਵੀ ਤਰੀਕੇ ਦਾ ਵਿਕਾਸ ਜਾਂ ਫਿਰ ਕਿਸੇ ਵੀ ਤਰੀਕੇ ਦਾ ਨਿਰਮਾਣ, ਕੰਸਟਰਕਸ਼ਨ ਜਿਹੜੀ ਆ ਤੁਸੀਂ ਨਹੀਂ ਕਰ ਸਕਦੇ, ਉੱਥੇ ਤੁਸੀਂ ਫਲੈਟ ਨਹੀਂ ਬਣਾ ਸਕਦੇ, ਹਨਾ।
ਹੂੰ ਕੰਸਟਰਕਸ਼ਨ
ਸੋ ਇਸ ਤਰੀਕੇ ਦੀਆਂ ਜਿਹੜੀਆਂ ਉੱਥੇ ਕੋਈ ਵੀ ਤੁਸੀਂ ਕੰਸਟਰਕਸ਼ਨ ਦਾ ਕੰਮ ਨਹੀਂ ਕਰਾ ਸਕਦੇ। ਸੋ ਕਹਿੰਦੇ ਦੋ ਹਜ਼ਾਰ ਸੱਤ ਦੇ ਵਿੱਚ ਜਦੋਂ ਪੰਜਾਬ ਦੇ ਵਿੱਚ ਸੱਤ ਤੋਂ ਸਤਾਰਾਂ ਤੱਕ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਸੀਗੀ, ਤਾਂ ਸ਼੍ਰੋਮਣੀ ਅਕਾਲੀ ਦਲ ਇੱਕ ਜਿਹੜਾ ਐਕਟ ਲੈ ਕੇ ਆਈ ਤੇ ਉਹਨੇ ਇਕੋ ਟੂਰਿਜ਼ਮ ਪਾਲਿਸੀ ਨਾਮ ਦਾ ਇੱਕ ਐਕਟ ਬਣਾਇਆ, ਜਿਸ ਦੇ ਵਿੱਚ ਇਹ ਸੋਧ ਕੀਤੀ ਗਈ ਕਿ ਹਾਂ, ਉਸ ਜ਼ਮੀਨ ਦੇ ਉੱਤੇ ਤੁਸੀਂ ਇੱਕ ਇਕੋ ਟੂਰਿਜ਼ਮ ਸਪੌਟ ਜਿਹੜਾ ਆ ਉਹ ਖੋਲ ਸਕਦੇ ਹੋ, ਜਿਸ ਦੇ ਨਾਲ ਪੰਜਾਬ ਦੇ ਵਿੱਚ ਟੂਰਿਜ਼ਮ ਆਵੇ। ਤੇ ਇਕੋ ਦਾ ਮਤਲਬ ਕਿ ਤੁਸੀਂ ਜਿਹੜਾ ਉੱਥੇ ਦਾ ਐਟਮੋਸਫੇਅਰ ਹੈ ਜਾਂ ਜੰਗਲਾਤ ਦਾ ਜੋ ਏਰੀਆ ਆ, ਤੁਸੀਂ ਉਹਨੂੰ ਡੈਮੇਜ ਨਹੀਂ ਕਰ ਰਹੇ ਹੋ, ਨੈਚੁਰਲ ਸੋਰਸਸ ਨੇ, ਸੋ ਉਹਨੂੰ ਤੁਸੀਂ ਛੇੜਖਾਨੀ ਨਹੀਂ ਕਰੋਗੇ। ਤੁਸੀਂ ਅੱਜ ਵੀ ਜੇਕਰ ਉਧਰਲੇ ਪਾਸੇ ਜਾਓਗੇ ਨਾ, ਤੁਹਾਨੂੰ ਉੱਥੇ ਅੱਜ ਵੀ ਜੰਗਲਾਤ ਜਿਹੜੇ ਨੇ ਉਹ ਦੇਖਣ ਨੂੰ ਮਿਲਣਗੇ। ਈਵਨ ਜਿਹੜਾ ਮੈਂ ਪਹਿਲਾਂ ਵੀ ਕਿਹਾ ਕਿ ਸੜਕ ਤੋਂ ਰਿਜ਼ੋਰਟ ਤੱਕ ਜਿਹੜਾ ਜਾਣ ਦਾ ਸਮਾਂ ਹੈ ਨਾ, ਮੇਨ ਗੇਟ ਇੱਕ ਬਣਿਆ ਹੋਇਆ ਸੜਕ ਤੇ, ਤੇ ਸੜਕ ਤੋਂ ਰਿਜ਼ੋਰਟ ਤੱਕ ਦਾ ਵੀ ਰਸਤਾ ਜਿਹੜਾ ਬਹੁਤ ਲੰਬਾ ਹੈ, ਰਿਜ਼ੋਰਟ ਬਹੁਤ ਪਿੱਛੇ ਹੈ। ਤੇ ਉਸ ਜਦੋਂ ਸੜਕ ਦੇ ਅੰਦਰ ਵੀ ਤੁਸੀਂ ਐਂਟਰ ਕਰੋਗੇ ਨਾ ਮੇਨ ਗੇਟ ਤੋਂ, ਤਾਂ ਵੀ ਤੁਹਾਨੂੰ ਆਲੇ ਦੁਆਲੇ ਜਿਹੜਾ ਜੰਗਲਾਤ ਦੀ ਜ਼ਮੀਨ ਦਿਖੇਗੀ, ਬੂਟੇ ਲੱਗੇ ਹੋਏ ਨੇ, ਉਹਨੂੰ ਕੀ ਕਹਿੰਦੇ ਉਹਨੂੰ ਬਾਰਡਰਾਈਜ਼ ਕੀਤਾ ਗਿਆ ਹੈ। ਸੋ ਸੜਕ ਕੱਢੀ ਗਈ ਹੈ ਇੱਕ ਸਪੈਸ਼ਲ ਉਹਦੇ ਲਈ। ਤੋਂ ਜੰਗਲਾਤ ਦੀ ਜ਼ਮੀਨ ਹੈ, ਕਹਿੰਦੇ ਤੁਸੀਂ ਨੈਚੁਰਲ ਸੋਰਸਿਸ ਨੂੰ ਤੇ ਜੰਗਲਾਤ ਨੂੰ ਕੋਈ ਨੁਕਸਾਨ ਨਹੀਂ ਪਹੁੰਚਾਓਗੇ, ਤੁਸੀਂ ਇੱਥੇ ਆਪਣਾ ਕੰਸਟਰਕਸ਼ਨ ਜਿਹੜਾ ਆ ਉਹ ਕਰ ਸਕਦੇ ਹੋ। ਸੋ ਕਹਿੰਦੇ ਇੱਕ ਪਹਿਲੀ ਗੱਲ ਤਾਂ ਇਹ ਕਿ ਇਸ ਪਾਲਿਸੀ ਦੇ ਵਿੱਚ ਜਿਹੜਾ ਆ ਉਹ ਚੇਂਜਸ ਕੀਤੇ ਗਏ। ਤੇ ਉਸ ਤੋਂ ਬਾਅਦ ਜੋ ਸਭ ਤੋਂ ਬੜੀ ਗੱਲ ਹੈ, ਕਹਿੰਦੇ ਕਿ ਸਤਾਈ ਪੰਜ ਦੋ ਹਜ਼ਾਰ ਤੇਰਾਂ ਨੂੰ ਹੋਟਲ ਦਾ ਨਿਰਮਾਣ ਕੰਮ ਸ਼ੁਰੂ ਹੋਇਆ, ਮਤਲਬ ਸਤਾਈ ਮਈ ਦੋ ਹਜ਼ਾਰ ਤੇਰਾਂ ਦੇ ਵਿੱਚ ਹੋਟਲ ਬਣਨਾ ਸ਼ੁਰੂ ਹੋਇਆ। ਤੇ ਉਸ ਵੇਲੇ ਕੁਝ ਸਹੂਲਤਾਂ ਜਿਹੜੀਆਂ ਨੇ ਉਹ ਇਸ ਹੋਟਲ ਨੂੰ ਦਿੱਤੀਆਂ ਗਈਆਂ ਕਿ ਦਸ ਸਾਲ ਤੱਕ ਇਸ ਹੋਟਲ ਨੂੰ ਐਸ ਜੀ ਐਸ ਟੀ, ਮਤਲਬ ਸਟੇਟ ਗਵਰਨਮੈਂਟ ਜਿਹੜਾ ਆਪਣਾ ਇੱਕ ਜੀ ਐਸ ਟੀ ਲਗਾਉਂਦੀ ਹੈ, ਉਹ ਨਹੀਂ ਦੇਣਾ ਪਏਗਾ।
ਜੀ
ਤੇ ਇਸ ਤੋਂ ਇਲਾਵਾ ਜਿਹੜਾ ਇੱਕ ਸਟੇਟ ਵੈਟ ਫਿਕਸ ਕਰਦੇ ਆ, ਵੈਟ ਟੈਕਸ ਜਿਹੜਾ ਲੱਗਦਾ, ਉਹ ਨਹੀਂ ਦੇਣਾ ਪਏਗਾ ਅਗਲੇ ਦਸ ਸਾਲਾਂ ਲਈ। ਦੋ ਹਜ਼ਾਰ ਪੰਦਰਾਂ ਦੇ ਵਿੱਚ ਹੋਟਲ ਬਣ ਕੇ ਤਿਆਰ ਹੁੰਦਾ ਹੈ, ਦੋ ਹਜ਼ਾਰ ਪੱਚੀ ਤੱਕ ਇੱਕ ਜਿਹੜਾ ਇਹ ਕਹਿ ਦਿੰਦੇ ਕਿ ਆਪਾਂ ਇੱਕ ਕੀ ਕਹਿ ਕਹਿ ਦਈਏ ਕਿ ਇੱਕ ਜਿਹੜਾ ਲੈਟਰ ਸਾਈਨ ਕੀਤਾ ਗਿਆ ਸੀਗਾ ਕਿ ਅਗਲੇ ਦਸ ਸਾਲ ਤੱਕ ਐਮਓਯੂ ਟਾਈਪ ਹਨਾ, ਕਿ ਇਹਨਾਂ ਨੂੰ ਕੋਈ ਵੀ ਟੈਕਸ ਜਿਹੜਾ ਉਹ ਨਹੀਂ ਦੇਣਾ ਪਏਗਾ ਦਸ ਸਾਲ ਤੱਕ, S G S T, state G S T ਤੇ ਉਸ ਤੋਂ ਇਲਾਵਾ ਵੈਟ ਟੈਕਸ ਜਿਹੜਾ ਆ ਉਹ ਨਹੀਂ ਦੇਣਾ ਪਏਗਾ।
ਐਮਓਯੂ
ਤੇ ਦਸ ਸਾਲ ਤੱਕ ਦਾ ਇਹਦਾ ਅਮਾਉਂਟ ਬਣਦਾ ਜੀ ਪਚਾਸੀ ਕਰੋੜ ਚੌਂਹਠ ਲੱਖ ਪੰਜਾਹ ਹਜ਼ਾਰ ਰੁਪਈਆ।
ਅੱਛਾ ਜੀ।
ਤੇ ਉਸ ਤੋਂ ਇਲਾਵਾ ਇਸ ਰਿਜ਼ੋਰਟ ਨੂੰ ਕੁਝ ਹੋਰ ਸੁਵਿਧਾਵਾਂ ਜਿਹੜੀਆਂ ਨੇ ਉਹ ਦਿੱਤੀਆਂ ਗਈਆਂ ਨੇ, ਜਿਸ ਦੇ ਵਿੱਚ ਬਿਜਲੀ ਡਿਊਟੀ ਜਿਹੜੀ ਲੱਗਦੀ ਹੈ ਉਹ ਨਹੀਂ ਦੇਣੀ ਪਏਗੀ ਅਗਲੇ ਦਸ ਸਾਲ ਤੱਕ, ਦੋ ਹਜ਼ਾਰ ਪੰਦਰਾਂ ਤੋਂ ਦੋ ਹਜ਼ਾਰ ਪੱਚੀ ਤੱਕ।
ਹੂੰ ਹਾਂਜੀ।
ਲਗਜ਼ਰੀ ਟੈਕਸ ਜਿਹੜਾ ਆ ਉਹ ਇਸ ਹੋਟਲ ਦਾ ਮਾਫ ਕਰ ਦਿੱਤਾ ਗਿਆ ਦਸ ਸਾਲ ਦੇ ਲਈ, ਤੇ ਇਸ ਤੋਂ ਇਲਾਵਾ ਇਸ ਹੋਟਲ ਨੂੰ ਕੋਈ ਲਾਇਸੈਂਸ ਫੀਸ ਜਿਹੜੀ ਆ ਉਹ ਨਹੀਂ ਦੇਣੀ ਪਏਗੀ। ਤੇ ਦਸ ਸਾਲ ਦੇ ਵਿੱਚ ਉਹਦਾ ਖਰਚਾ ਬਣ ਗਿਆ ਜੀ ਗਿਆਰਾਂ ਕਰੋੜ ਚੁਤਾਲੀ ਲੱਖ ਸੱਠ ਹਜ਼ਾਰ ਰੁਪਈਆ। ਤੇ ਇਸ ਤੋਂ ਇਲਾਵਾ ਜਿਹੜਾ ਕਹਿੰਦੇ ਕਿ ਚਾਰ ਕਰੋੜ ਤੇਰਾਂ ਲੱਖ ਰੁਪਈਆ ਸਿਰਫ ਰੋਡ, ਜਿਹੜੇ ਆਪਾਂ ਗੱਲ ਕਰ ਰਹੇ ਸੀਗੇ ਸਪੈਸ਼ਲ ਰੋਡ ਬਣਾਇਆ ਗਿਆ, ਕਹਿੰਦੇ ਉਹਦੇ ਉੱਤੇ ਜਿਹੜਾ ਖਰਚ ਕੀਤਾ ਗਿਆ, ਜਿਹੜਾ ਆਪਾਂ ਇੱਧਰਲੇ ਪਾਸੇ ਦੋ ਸੌ ਫੁੱਟੀ ਰੋਡ ਦੀ ਗੱਲ ਕਰ ਰਹੇ ਹਾਂ ਨਾ।
ਅੱਛਾ ਜੀ। ਹੂੰ। ਜੀ।
ਤੇ ਕਹਿੰਦੇ ਟੋਟਲ ਮਿਲਾ ਕੇ ਜਿਹੜਾ ਇਹ ਇੱਕ ਕਹਿ ਸਕਦੇ ਆ ਕਥਿਤ ਘੁਟਾਲਾ ਜਾਂ ਫਿਰ ਜਿਹੜੀਆਂ ਰਿਆਇਤਾਂ ਇਸ ਹੋਟਲ ਖਾਸ ਨੂੰ ਦਿੱਤੀਆਂ ਗਈਆਂ ਆ, ਉਹ ਦਿੱਤੀਆਂ ਗਈਆਂ ਨੇ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ ਦੀ
ਹੂੰ। ਅੱਛਾ ਜੀ, ਜਿਹੜੀਆਂ ਰਿਆਇਤਾਂ ਇਹਨੂੰ ਦਿੱਤੀਆਂ ਗਈਆਂ ਆਪਣੀ ਹੀ ਸਰਕਾਰ ਨੇ ਉਹਨਾਂ ਦੀ ਨੇ ਆਪਣੀ ਉਸ ਪ੍ਰਾਪਰਟੀ ਨੂੰ।
ਜਿਹੜੀਆਂ ਰਿਆਇਤਾਂ ਇਹਨੂੰ ਦਿੱਤੀਆਂ ਗਈਆਂ। ਹਾਂ ਹਾਂਜੀ ਜੀ, ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ।
ਇੱਕ ਅਰਬ, ਦੁਬਾਰਾ ਦੱਸਿਓ, ਇੱਕ ਅਰਬ। ਅੱਛਾ ਜੀ।
ਸੋ ਕਹਿੰਦੇ ਕਿ ਪੰਜਾਬ ਦੇ ਲੋਕਾਂ ਦਾ ਪੈਸਾ ਹੈ, ਪੰਜਾਬ ਦੇ ਲੋਕਾਂ ਦੇ ਖੂਨ ਦੇ ਨਾਲ ਕਹਿੰਦੇ ਇੱਟਾਂ ਜਿਹੜੀਆਂ ਨੇ ਉਹ ਲਾਈਆਂ ਗਈਆਂ ਨੇ, ਸੀਮੈਂਟ ਦੀਆਂ ਇੱਥੇ ਕਹਿੰਦੇ ਲੋਕਾਂ ਦਾ ਖੂਨ ਲੱਗਾ।
ਹੂੰ। ਹੂੰ।
ਸੋ ਇਸ ਤਰੀਕੇ ਦੇ ਵੱਡੇ ਖੁਲਾਸੇ ਜਿਹੜਾ ਨੇ ਉਹ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਕੀਤੇ ਗਏ ਨੇ।
ਖੂਨ ਲੱਗਿਆ।
ਸੋ ਇਸ ਬਾਬਤ ਸਾਡੇ ਵੱਲੋਂ ਅਕਾਲੀ ਦਲ ਦੇ ਲੀਡਰਾਂ ਨਾਲ ਵੀ ਗੱਲ ਕੀਤੀ ਗਈ ਹੈ, ਜਿਹੜੇ ਲੀਗਲ ਸੈੱਲ ਦੇ ਪ੍ਰਧਾਨ ਨੇ ਤੇ ਸ਼੍ਰੋਮਣੀ ਅਕਾਲੀ ਦਲ ਦੇ ਮੁੱਖ ਬੁਲਾਰੇ ਨੇ ਅਰਸ਼ਦੀਪ ਕਲੇਰ ਹੋਰੀ।
ਜੀ। ਹੂੰ।
ਸੋ ਉਹਨਾਂ ਨੇ ਕਿਹਾ ਕਿ ਜੇਕਰ ਮੁੱਖ ਮੰਤਰੀ ਸਾਹਿਬ ਕੋਲ ਇੰਨੇ ਸਬੂਤ ਨੇ ਤਾਂ ਫਿਰ ਉਹ ਪ੍ਰੈਸ ਕਾਨਫਰੰਸ ਨਾ ਕਰਨ, ਸਾਡੇ ਤੇ ਐਕਸ਼ਨ ਲੈਣ।
ਜੀ। ਹੂੰ।
ਕਿਉਂਕਿ ਮੁੱਖ ਮੰਤਰੀ ਸਾਹਿਬ ਕਹਿੰਦੇ ਇੱਕ ਵਾਰੀ ਬਾਲਾਸਰ ਵਾਲੇ ਵੀ ਗੱਲ ਕੱਢ ਕੇ ਲੈ ਕੇ ਆਏ ਸੀ, ਕਹਿੰਦੇ ਬਣਿਆ ਤਾਂ ਉਹਦਾ ਵੀ ਕੁਛ ਨਹੀਂ, ਉਲਟਾ ਅਸੀਂ ਮਾਨਹਾਨੀ ਕੇਸ ਲਾਇਆ ਆ। ਤੇ ਕਹਿੰਦੇ ਮੁੱਖ ਮੰਤਰੀ ਸਾਹਿਬ ਜਾਣ, ਜਿੱਥੇ ਜਾ ਕੇ ਕਾਰਵਾਈ ਕਰਵਾਉਣੀ ਆ ਕਰਵਾਉਣ, ਤੇ ਹੁਣ ਅਸੀਂ ਜੋ ਵੀ ਇਸ ਚੀਜ਼ ਦੀ ਸੱਚਾਈ ਆ ਉਹ ਪਬਲਿਕ ਡੋਮੇਨ ਦੇ ਵਿੱਚ ਆ ਕੇ ਦੱਸਾਂਗੇ।
ਹੂੰ।
ਪਬਲਿਕ ਡੋਮੇਨ ਦੇ ਵਿੱਚ ਕਹਿੰਦੇ ਅਸੀਂ ਆਪਣੇ ਕਾਗਜ਼ ਪੱਤਰ ਜਿਹੜਾ ਨੇ ਉਹ ਰੱਖਾਂਗੇ। ਪਰ ਇੰਦਰ ਇੱਕ ਸਵਾਲ ਇਹ ਵੀ ਹੈ ਕਿ ਜੇਕਰ ਵਾਕਈ ਇਹ ਘੁਟਾ ਇਹ ਹੋਇਆ, ਜੇ ਇੰਨੀਆਂ ਰਿਆਇਤਾਂ ਦਿੱਤੀਆਂ ਗਈਆਂ ਨੇ, ਸੋ ਫਿਰ ਇਹ ਕਿਸ ਬੁਨਿਆਦ ਤੇ ਦਿੱਤੀਆਂ ਗਈਆਂ ਨੇ?
ਜੀ। ਹੂੰ।
ਚਲੋ ਤੁਸੀਂ ਇੱਕ ਐਕਟ ਲੈ ਕੇ ਆਏ ਹਨਾ, ਜਿਹੜਾ ਆਪਾਂ ਕਹਿ ਦਿੰਦੇ ਆ ਕਿ ਇਕੋ ਟੂਰਿਜ਼ਮ ਪਾਲਿਸੀ ਲੈ ਕੇ ਆਏ, ਇੱਕ ਨਵੀਂ ਪਾਲਿਸੀ ਲੈ ਕੇ ਆਏ ਆ, ਤੇ ਉਹ ਫਿਰ ਉਸ ਪਾਲਿਸੀ ਦੇ ਅੰਦਰ ਕੋਈ ਹੋਰ ਹੋਟਲ ਕਿਉਂ ਨਹੀਂ ਬਣੇ?
ਬਿਲਕੁਲ। ਹੂੰ। ਜੀ।
ਹੁਣ ਤੁਹਾਨੂੰ ਯਾਦ ਹੋਏਗਾ ਕਿ ਜਦੋਂ ਆਪਾਂ ਹੁਸ਼ਿਆਰਪੁਰ ਤੋਂ ਚਿੰਤਪੁਰਨੀ ਰੋਡ ਵੱਲ ਜਾਂਦੇ ਆ ਤਾਂ ਉੱਥੇ ਹੁਣ ਇੱਕ ਟੂਰਿਜ਼ਮ ਸਪੌਟ ਕਹਿ ਸਕਦੇ ਆ ਕਿ ਬਣਾਇਆ ਗਿਆ ਪੰਜਾਬ ਸਰਕਾਰ ਦੇ ਵੱਲੋਂ, ਜਿਸ ਦੇ ਵਿੱਚ ਇੱਕ ਲੇਕ ਬਣਾਈ ਗਈ ਹੈ, ਇੱਕ ਉੱਥੇ ਦੇ ਲੋਕਾਂ ਨੂੰ ਨੇਚਰ ਦੇ ਨਾਲ ਜੋੜਨ ਦੇ ਲਈ।
ਬਿਲਕੁਲ। ਅੱਛਾ ਜੀ। ਹੂੰ।
ਮਤਲਬ ਤੁਸੀਂ ਨੈਣਾ ਦੇਵੀ ਵੱਲ ਜਾਂ ਚਿੰਤਪੁਰਨੀ ਵਾਲੀ ਸਾਈਡ ਜਾਓਗੇ ਤਾਂ ਉੱਥੇ ਤੁਹਾਨੂੰ ਸਾਈਡ ਨੂੰ ਇੱਕ ਜਗ੍ਹਾ ਦਿਖੇਗੀ, ਉਹਨੂੰ ਮੈਂ ਹੁਣ ਉਹਦਾ ਪਾਰਕ ਦਾ ਨਾਮ ਭੁੱਲ ਗਿਆ, ਉਹ ਪਾਰਕ ਬਣਾਈ ਗਈ ਹੈ ਜਿਸ ਦੇ ਵਿੱਚ ਤੁਸੀਂ ਨੈਚੁਰਲ ਸੋਰਸਿਸ ਤੋਂ ਪਾਣੀ ਕਿੱਦਾਂ ਆਉਂਦਾ, ਝਰਨੇ ਨੇ ਉੱਥੇ ਕੁਛ ਉਹ ਜਿਹੜੇ ਸਾਂਭ ਕੇ ਰੱਖੇ ਗਏ ਨੇ, ਤੁਸੀਂ ਉੱਥੇ ਜਾ ਕੇ ਉਹ ਪਾਣੀ ਨੂੰ ਟੇਸਟ ਕਰ ਸਕਦੇ ਹੋ।
ਹੂੰ। ਜੀ। ਹੂੰ।
ਇਸ ਤੋਂ ਇਲਾਵਾ ਫਿਰ ਤੁਸੀਂ ਜੰਗਲੀ ਜਾਨਵਰ ਉੱਥੇ ਦੇਖ ਸਕਦੇ ਹੋ, ਉਹਨਾਂ ਨੇ ਉਹ ਫੈਂਸਿੰਗ ਟਾਈਪ ਕੀਤੀ ਗਈ ਹੈ ਉਹਦੇ ਵਿੱਚ, ਲੇਕ ਦੇ ਵਿੱਚ।
ਹੂੰ। ਜੀ।
ਸੋ ਫੈਂਸਿੰਗ ਟਾਈਪ ਨੁਮਾ ਜਗ੍ਹਾ ਦੇ ਵਿੱਚ ਜਿਹੜੇ ਜਾਨਵਰ ਆਉਂਦੇ ਨੇ, ਹਿਰਨ ਵਗੈਰਾ ਜਾਂ ਹੋਰ ਜਿਹੜੇ ਜੰਗਲੀ ਜਾਨਵਰ ਆਉਂਦੇ ਨੇ, ਤੁਸੀਂ ਉਹਨਾਂ ਨੂੰ ਪਾਣੀ ਪੀਂਦੇ ਦੇਖ ਸਕਦੇ ਹੋ, ਉਹਨਾਂ ਦੀਆਂ ਫੋਟੋਜ਼ ਖਿੱਚ ਸਕਦੇ ਹੋ।
ਹੂੰ।
ਜੇ ਕਿਸੇ ਯਾਰ ਦੋਸਤ ਆਪਣਾ ਸ਼ੌਕੀਨ ਹੈ ਵਾਈਲਡ ਲਾਈਫ ਸੈਂਚੁਰੀ ਦਾ, ਜਿਹਨੂੰ ਫੋਟੋਗ੍ਰਾਫੀ ਕਰਨੀ ਪਸੰਦ ਹੈ ਜਾਨਵਰਾਂ ਦੀ, ਉੱਥੇ ਜਾ ਕੇ ਫੋਟੋਗ੍ਰਾਫੀ ਖਿੱਚ ਸਕਦਾ।
ਜੀ। ਹੂੰ। ਜੀ।
ਇਸ ਤੋਂ ਇਲਾਵਾ ਫਿਰ ਤੁਹਾਨੂੰ ਉੱਥੇ ਰਾਫਟਿੰਗ ਵਗੈਰਾ ਉਸ ਲੇਕ ਦੇ ਵਿੱਚ ਕਰਾਈ ਜਾਂਦੀ ਹੈ। ਉੱਥੇ ਫਿਰ ਤੁਹਾਨੂੰ ਨੇਚਰ ਦੇ ਨਜ਼ਦੀਕ ਲੈ ਕੇ ਆਇਆ ਜਾਂਦਾ ਹੈ, ਜਿੱਥੇ ਆਪਾਂ ਕਹਿ ਸਕਦੇ ਕਿ ਵਿਪਾਸਨਾ ਸੈਂਟਰ ਵੀ ਉੱਥੇ ਇੱਕ ਨਵਾਂ ਖੁੱਲਣ ਜਾ ਰਿਹਾ ਹੈ। ਉੱਥੇ ਤੁਸੀਂ ਯੋਗਾ ਕਰ ਸਕਦੇ ਹੋ ਨੈਚੁਰਲ ਏਅਰ ਦੇ ਵਿੱਚ, ਤੁਸੀਂ ਉੱਥੇ ਰਹਿ ਕੇ ਨੇਚਰ ਦੇ ਨਾਲ ਜਿਹੜਾ ਹੋਰ ਜੁੜ ਸਕਦੇ ਹੋ। ਜਿਵੇਂ ਆਪਾਂ ਕੰਪੇਨਿੰਗ ਕੈਂਪਿੰਗ ਸੁਣਦੇ ਆ ਨਾ ਕਿ ਫੋਰਨਰਸ ਕੈਂਪਿੰਗ ਕਰਨ ਜਾ ਰਹੇ ਆ ਜੰਗਲ ਦੇ ਵਿੱਚ, ਸਫਾਰੀਆਂ ਕਰਨ ਜਾ ਰਹੇ ਆ, ਸੋ ਉਹ ਚੀਜ਼ ਦਾ ਇੱਕ ਇੱਧਰ ਵੀ ਖੋਲਿਆ ਗਿਆ। ਇਸ ਤੋਂ ਇਲਾਵਾ ਪਠਾਨਕੋਟ ਵੱਲ ਚਲੇ ਜਾਓ, ਉੱਥੇ ਇੱਕ ਪਿੰਡ ਹੈ ਗੁਰਦਾਸਪੁਰ ਤੇ ਪਠਾਨਕੋਟ ਦੇ ਵਿਚਕਾਰ, ਉਹਨੂੰ ਮਿੰਨੀ ਗੋਆ ਬਣਾਇਆ ਗਿਆ ਹੈ। ਉੱਥੇ ਤੁਹਾਨੂੰ ਰਿਜ਼ੋਰਟਸ ਮਿਲਣਗੇ, ਉਹ ਵੀ ਪੰਜਾਬ ਸਰਕਾਰ ਦਾ ਹੀ ਹੈ, ਹਨਾ। ਯਾਟਸ ਮਿਲਣਗੇ, ਯਾਟਸ ਮਿਲਣਗੀਆਂ, ਤੁਸੀਂ ਉੱਥੇ ਮੋਟਰ ਬਾਈਕਿੰਗ ਕਰ ਸਕਦੇ ਹੋ। ਸੋ ਇਸ ਤਰੀਕੇ ਦਾ ਜਿਹੜਾ ਟੂਰਿਜ਼ਮ ਹੈ ਉਹ ਕੀਤਾ ਗਿਆ। ਪਰ ਜਿਹੜੇ ਆਪਾਂ ਇਲਾਕੇ ਦੀ ਗੱਲ ਕਰ ਰਹੇ ਹਾਂ, ਇਹ ਇਲਾਕਾ ਬੱਦੀ ਵੱਲ ਪੈਂਦਾ। ਜਦੋਂ ਆਪਾਂ ਮੋਹਾਲੀ ਪੈਂਦਾ, ਮੋਹਾਲੀ ਦੇ ਵਿੱਚ ਹੀ ਹੈ। ਇਸ ਏਰੀਆ ਦਾ ਨਾਮ ਹੈ ਪੱਲਣਪੁਰ।
ਅੱਛਾ ਜੀ, ਪੱਲਣਪੁਰ।
ਪੱਲਣਪੁਰ ਜ਼ਿਲ੍ਹਾ ਮੋਹਾਲੀ ਲੱਗਦਾ, ਪਰ ਇਹ ਪੈ ਜਾਂਦਾ ਬੱਦੀ ਵਾਲੇ ਪਾਸੇ ਨੂੰ। ਜਦੋਂ ਅਸੀਂ ਨਿਊ ਚੰਡੀਗੜ੍ਹ ਤੋਂ ਬੱਦੀ ਵਾਲੇ ਪਾਸੇ ਜਾਂਦੇ ਹਾਂ ਤਾਂ ਰਾਸਤੇ ਦੇ ਵਿੱਚ ਸਿਸਮਾ ਵਾਲੇ ਇਲਾਕੇ ਦੇ ਵਿੱਚ ਇਹ ਪੈ ਜਾਂਦਾ ਪੂਰੇ ਦਾ ਪੂਰਾ ਰਿਜ਼ੋਰਟ, ਜਿੱਥੇ ਸਾਬਕਾ ਮੁੱਖ ਮੰਤਰੀ ਕੈਪਟਨ ਸਾਹਿਬ ਹੋਰਾਂ ਦਾ ਫਾਰਮ ਹਾਊਸ ਵੀ ਹੈ। ਸੋ ਉਹ ਵੀ ਕਾਫੀ ਚਰਚਾਵਾਂ 'ਚ ਰਹਿੰਦਾ ਹਮੇਸ਼ਾ ਤੋਂ ਹੀ ਕਿ ਮੁੱਖ ਮੰਤਰੀ ਸਾਹਿਬ ਨੇ ਉੱਧਰ ਬਾਦੀਆਂ 'ਚ ਬਣਾ ਲਿਆ। ਸੋ ਇਹ ਉੱਧਰਲੇ ਪਾਸੇ ਵਾਲਾ, ਪਰ ਉਹੀ ਚੱਕਰ ਹੈ ਕਿ ਜੇਕਰ ਉੱਧਰਲੇ ਪਾਸੇ ਇਕੋ ਟੂਰਿਜ਼ਮ ਦੇ ਨਾਮ ਦੇ ਉੱਤੇ ਇੱਕ ਹੋਟਲ ਬਣਾਉਣ ਦੀ ਮਾਨਤਾ ਦੇ ਦਿੱਤੀ ਗਈ ਸੀਗੀ, ਤਾਂ ਇਹ ਤਾਂ ਹੈ ਨਹੀਂ ਕਿ ਪੰਜਾਬ ਤੇ ਇੰਡਸਟਰੀਲਿਸਟ ਨਹੀਂ ਨੇ ਜਾਂ ਫਿਰ ਪੰਜਾਬ 'ਚ ਕੋਈ ਹੋਰ ਬੰਦਾ ਆ ਕੇ ਆਪਣੀ ਫਰੈਂਚਾਈਜ਼ੀ ਨਹੀਂ ਖੋਲ ਸਕਦਾ। ਤੁਸੀਂ ਚੰਡੀਗੜ੍ਹ ਦੇ ਵਿੱਚ ਆ ਜਾਓ, ਤੁਸੀਂ ਪੰਜਾਬ ਦੇ ਵਿੱਚ ਹੋਰ ਥਾਵਾਂ ਦੇ ਉੱਤੇ ਆ ਜਾਓ, ਤੁਹਾਨੂੰ ਤਾਜ ਹੋਟਲ ਵੀ ਮਿਲ ਜਾਣਗੇ, ਵੈਸਟਰਨ ਵੈਸਟ ਵੀ ਮਿਲ ਜਾਣਗੇ, ਰੈਡੀਸਨ ਵੀ, ਰੈਡੀਸਨ ਵਰਗੇ ਹੋਟਲ ਵੀ ਜਿਹੜੇ ਵੱਡੇ ਹੋਟਲ ਨੇ ਉਹ ਵੀ ਮਿਲ ਜਾਣਗੇ। ਫਿਰ ਹੋਰ ਕਿਸੇ ਨੂੰ ਇਕੋ ਟੂਰਿਜ਼ਮ ਪਾਲਿਸੀ ਦੇ ਵਿੱਚ ਜਿਹੜਾ ਆ ਉਹ ਫਾਇਦਾ ਕਿਉਂ ਨਹੀਂ ਦਿੱਤਾ ਗਿਆ? ਇਸ ਤੋਂ ਇਲਾਵਾ ਜੇਕਰ ਆਪਾਂ ਗੱਲ ਕਰਦੇ ਹਾਂ ਤਾਂ ਹੋਰ ਵੀ ਇੱਥੇ ਤੁਸੀਂ ਇਹ ਦੇਖੋ ਕਿ ਬਿਜਲੀ ਡਿਊਟੀ ਜਿਹੜੀ ਹੈ ਦਸ ਸਾਲ ਦੇ ਲਈ ਮਾਫ ਕਰਤੀ ਗਈ। ਲੁਧਿਆਣਾ ਦੇ ਵਿੱਚ ਬਹੁਤ ਸਾਰੇ ਟੈਕਸਟਾਈਲ ਕੰਪਨੀਆਂ ਦੇ ਇੰਡਸਟਰੀਲਿਸਟ ਦੀਆਂ ਮੰਗਾਂ ਨੇ ਕਿ ਸਾਡੀ ਬਿਜਲੀ ਦੇ ਉੱਤੇ ਜਿਹੜੀ ਡਿਊਟੀ ਲਗਾ ਰਹੇ ਹੋ ਤੁਸੀਂ, ਬਿਜਲੀ ਡਿਊਟੀ ਟੈਕਸ, ਉਹ ਬਹੁਤ ਜ਼ਿਆਦਾ ਹੈ, ਉਹਨੂੰ ਘੱਟ ਕਰੋ। ਉਹਨਾਂ ਦਾ ਵੀ ਮਾਫ ਕੀਤਾ ਜਾ ਸਕਦਾ ਸੀ। ਸੋ ਜਿਹੜੀਆਂ ਇਹ ਸ਼ਰਤਾਂ ਜਾਂ ਫਿਰ ਜਿਹੜੀਆਂ ਇਹ ਪਾਲਿਸੀਆਂ, ਜਿਹੜੀਆਂ ਇਹ ਸੰਧੀਆਂ ਕੀਤੀਆਂ ਗਈਆਂ ਨੇ, ਇਹ ਫਿਰ ਕਿਸੇ ਹੋਰ ਦੇ ਨਾਲ ਕਿਉਂ ਨਹੀਂ? ਦੇਖੋ, ਇਹ ਤਾਂ ਗੱਲ ਹੈ ਕਿ ਤੁਹਾਡਾ ਸਵਾਲਾਂ ਦੇ ਵਿੱਚ ਆਣਾ ਇਸ ਕਰਕੇ ਵੀ ਬਣਦਾ ਹੈ ਕਿਉਂਕਿ ਇਹ ਸਾਰੀਆਂ ਪਾਲਿਸੀਜ਼ ਜਿਹੜੀਆਂ ਬਣੀਆਂ ਨੇ ਉਹ ਤੁਹਾਡੇ ਕਾਰਜਕਾਲ ਦੇ ਸਮੇਂ 'ਚ ਹੀ ਬਣੀਆਂ ਨੇ, ਤੇ ਤੁਹਾਡੇ ਕਾਰਜਕਾਲ ਦੇ ਸਮੇਂ 'ਚ ਬਣੀਆਂ ਤੇ ਤੁਹਾਡੇ ਹੀ ਲੋਕ ਇਸ ਦਾ ਫਾਇਦਾ ਜਿਹੜਾ ਉਹ ਲੈ ਰਹੇ ਨੇ। ਆਪਣੇ ਹੀ ਪਰਿਵਾਰ ਨੂੰ ਪਾਲਿਸੀਆਂ ਦਾ ਫਾਇਦਾ ਦਿੱਤਾ ਗਿਆ, ਤਾਂ ਕਰਕੇ ਅੱਜ ਸਵਾਲ ਇਸ ਦੇ ਉੱਤੇ ਕਰਨੇ ਬਣਦੇ ਨੇ। ਉਸ ਤੋਂ ਬਾਅਦ ਇੰਦਰ ਕਿ ਤੁਸੀਂ ਇਹ ਦੇਖੋ ਕਿ ਦੋ ਹਜ਼ਾਰ ਪੰਦਰਾਂ ਸੋਲਾਂ ਦੇ ਵਿੱਚ ਸੰਧੀਆਂ ਹੋਈਆਂ, ਇਹਨਾਂ ਦੇ ਉੱਤੇ ਜਿਹੜਾ ਸਹਿਮਤੀਆਂ ਬਣੀਆਂ ਨੇ, ਚੀਜ਼ਾਂ ਮਾਫ ਕੀਤੀਆਂ ਗਈਆਂ ਨੇ। ਉਸ ਤੋਂ ਬਾਅਦ ਸਰਕਾਰ ਵੀ ਤਾਂ ਆਈ, ਤੀਸਰੇ ਮੁੱਖ ਮੰਤਰੀ ਨੇ ਇਹ ਜਿਹੜੇ ਹੁਣ ਕਾਬਜ ਨੇ ਸੱਤਾ ਦੇ ਉੱਤੇ। ਇਸ ਤੋਂ ਪਹਿਲਾਂ ਕੈਪਟਨ ਸਾਹਿਬ ਹੋਰੀ ਵੀ ਜਿਹੜਾ ਮੁੱਖ ਮੰਤਰੀ ਰਹੇ ਨੇ, ਉਸ ਤੋਂ ਬਾਅਦ ਚਰਨਜੀਤ ਸਿੰਘ ਚੰਨੀ ਹੋਰੀ ਵੀ ਮੁੱਖ ਮੰਤਰੀ ਰਹੇ ਨੇ। ਬੇਸ਼ੱਕ ਉਹਨਾਂ ਦਾ ਸਮਾਂ ਘੱਟ ਰਿਹਾ, ਪਰ ਜਦੋਂ ਚੰਨੀ ਹੋਰਾਂ ਦੀ ਯਾਦ ਆਉਂਦੀ ਹੈ ਤਾਂ ਬਾਦਲ ਪਰਿਵਾਰ ਦੀ ਇੱਕ ਯਾਦ ਉਹਨਾਂ ਦੇ ਨਾਲ ਇਹ ਵੀ ਚੱਲਦੀ ਹੈ ਕਿ ਜਦੋਂ ਚੰਨੀ ਹੋਣੀ ਮੁੱਖ ਮੰਤਰੀ ਬਣੇ ਤਾਂ ਨਾਲ ਦੀ ਨਾਲ ਰਾਜਾ ਵੜਿੰਗ ਉਹਨਾਂ ਨੂੰ ਟਰਾਂਸਪੋਰਟ ਮੰਤਰੀ ਬਣਾ ਦਿੱਤਾ ਗਿਆ ਸੀਗਾ। ਤੇ ਸਭ ਤੋਂ ਜ਼ਿਆਦਾ ਉਦੋਂ ਤਾਂ ਸਾਰੇ ਮੀਡੀਆ ਕਰਮੀ ਇਹ ਨਹੀਂ ਪਤਾ ਲੱਗਦਾ ਸੀਗਾ ਕਿ ਹੁਣ ਚਾਰ ਵਜੇ ਜਾਈਏ ਤਾਂ ਜਾਈਏ ਕਿੱਥੇ, ਕਿ ਚਾਰ ਵਜੇ ਕਹਿੰਦੇ ਕਿ ਰਾਜਾ ਵੜਿੰਗ ਉਹਨਾਂ ਨੇ ਸ਼ੰਭੂ ਬਾਰਡਰ ਦੇ ਉੱਤੇ ਬੱਸ ਰੋਕ ਲਈ ਹੈ ਬਾਦਲਾਂ ਦੀ, ਤਾਂ ਭੱਜੋ ਸਵੇਰੇ ਉਧਰ ਨੂੰ। ਫੇਰ ਕਹਿੰਦੇ ਜੀ ਛੇ ਵਜੇ ਤੱਕ ਉਹ ਫਲਾਨੇ ਬੱਸ ਅੱਡੇ ਪਹੁੰਚ ਰਹੇ ਨੇ। ਉੱਥੇ ਪਹੁੰਚ ਕੇ ਸਵੇਰੇ ਕਦੀ ਝਾੜੂ ਲਾ ਰਹੇ ਸੀ, ਬੱਸ ਅੱਡਾ ਸਾਫ਼ ਕਰ ਰਹੇ ਸੀਗੇ। ਫੇਰ ਕਹਿੰਦੇ ਬਾਦਲਾਂ ਦੀਆਂ ਬੱਸਾਂ ਜਿਹੜੀਆਂ ਉਹ ਰੋਕਤੀਆਂ ਉਹਨਾਂ ਨੇ ਔਰ ਕੋ ਥਾਣੇ ਖੜਾਤੀਆਂ। ਇਸ ਚੀਜ਼ ਦਾ ਵੀ ਪ੍ਰਚਾਰ ਕੀਤਾ ਗਿਆ ਸੀਗਾ ਕਿ ਅਸੀਂ ਬਾਦਲਾਂ ਦੀਆਂ ਬੱਸਾਂ ਜਿਹਨੂੰ ਲੋਕ ਹੱਥ ਦੇਣ ਤੋਂ ਡਰਦੇ ਸੀ, ਅਸੀਂ ਉਹ ਥਾਣੇ ਖੜੀਆਂ ਕਰਤੀਆਂ। ਤੇ ਉਸ ਤੋਂ ਬਾਅਦ ਇਹ ਵੀ ਨਿਕਲਿਆ ਕਿ ਬਾਦਲਾਂ ਦੀਆਂ ਬੱਸਾਂ ਜਿਹੜੀਆਂ ਨੇ ਦਿੱਲੀ ਏਅਰਪੋਰਟ ਤੱਕ ਜਾਂਦੀਆਂ ਨੇ, ਜਦਕਿ ਪੰਜਾਬ ਰੋਡਵੇਜ਼ ਜਿਹੜੀਆਂ ਉਹ ਨਹੀਂ ਜਾਂਦੀਆਂ। ਫਿਰ ਇਹਨੂੰ ਲੈ ਕੇ ਕੇਜਰੀਵਾਲ ਹੋਰਾਂ ਦਾ ਵੀ ਘਿਰਾਓ ਕੀਤਾ ਗਿਆ ਸੀਗਾ ਅੰਮ੍ਰਿਤਸਰ ਦੇ ਵਿੱਚ। ਸੋ ਇਸ ਤਰੀਕੇ ਦੇ ਨਾਲ ਉਦੋਂ ਵੀ ਬੱਸਾਂ ਨੂੰ ਟਾਰਗੇਟ ਕੀਤਾ ਗਿਆ ਸੀ, ਇੱਧਰਲੇ ਬੰਨੇ ਕਿਸੇ ਦਾ ਧਿਆਨ ਜਿਹੜਾ ਉਹ ਗਿਆ ਹੀ ਨਹੀਂ। ਇਹ ਤਾਂ ਹੋਏਗਾ ਨਹੀਂ ਕਿ ਸਰਕਾਰ ਨੂੰ ਇਹ ਚੀਜ਼ਾਂ ਦੇ ਵਿੱਚ ਸਮਾਂ ਲੱਗਦਾ। ਇਸ ਤੋਂ ਇਲਾਵਾ ਦੇਖੋ, ਜੇਕਰ ਨਵਜੋਤ ਸਿੰਘ ਸਿੱਧੂ ਹੋਰਾਂ ਨੇ ਵੀ ਜ਼ਿਕਰ ਕੀਤਾ ਸੀ ਇਸ ਚੀਜ਼ ਦਾ ਕਿ ਤੁਹਾਡੇ ਹੋਟਲ ਜਿਹੜੇ ਬਣੇ ਨੇ ਸੈਵਨ ਸਟਾਰ ਉਹ ਲੀਗਲ ਨਹੀਂ ਹੈ, ਤੇ ਜੇਕਰ ਸਾਡੀ ਸਰਕਾਰ ਬਣ ਗਈ ਤਾਂ ਮੈਂ ਉਹਨਾਂ ਨੂੰ ਸਕੂਲਾਂ ਦੇ ਵਿੱਚ ਤਬਦੀਲ ਕਰੂੰਗਾ। ਤੇ ਇਹਦਾ ਮਤਲਬ ਘਪਲਾ ਤਾਂ ਉਹਨਾਂ ਨੂੰ ਵੀ ਪਤਾ ਸੀ।
ਬਿਲਕੁਲ।
ਜੇਕਰ ਇਹ ਘਪਲਾ ਹੈ। ਤੇ ਉਸ ਤੋਂ ਇਲਾਵਾ ਮੁੱਖ ਮੰਤਰੀ ਸਾਹਿਬ ਨੇ ਵੀ ਕਿਹਾ ਸੀ ਕਿ ਸਿਸਵਾਂ ਦੀਆਂ ਪਹਾੜੀਆਂ 'ਚ ਬਹੁਤ ਪੈਸਾ ਦੱਬਿਆ ਹੋਇਆ, ਸੋ ਮੈਂ ਕੱਢ ਕੇ ਲੈ ਕੇ ਆਉਂਗਾ। ਸੋ ਉਹਨਾਂ ਨੂੰ ਵੀ ਇਹ ਪੈਸਾ ਕੱਢਣ ਦੇ ਵਿੱਚ ਦੋ ਸਾਲ ਦਾ ਸਮ ਟਾਈਮ ਜਿਹੜਾ ਉਹ ਲੱਗ ਗਿਆ, ਕਿਉਂਕਿ ਅਗਲੇ ਮਹੀਨੇ ਦੋ ਸਾਲ ਇਹਨਾਂ ਨੂੰ ਹੋ ਜਾਣੇ ਨੇ ਕਿ ਸੋਲਾਂ ਤਰੀਕ ਨੂੰ ਮੇਰੇ ਖਿਆਲ ਇਹਨਾਂ ਨੇ ਸਹੁੰ ਚੁੱਕੀ ਹੋਈ ਸੀ ਖਟਕੜ ਕਲਾਂ ਦੇ ਵਿੱਚ। ਸੋ ਹਾਂ, ਸੋਲਾਂ ਮਾਰਚ ਨੂੰ, ਤੇ ਕੱਲ ਤੋਂ ਮਾਰਚ ਸ਼ੁਰੂ ਆ। ਸੋ ਦੋ ਸਾਲ ਦਾ ਸਮਾਂ ਇਹਨਾਂ ਨੂੰ ਵੀ ਜਿਹੜਾ ਲੱਗ ਗਿਆ ਪੈਸੇ ਕੱਢਣ 'ਚ। ਤੇ ਅੱਜ ਮੁੱਖ ਮੰਤਰੀ ਸਾਹਿਬ ਨੇ ਵੀ ਇੱਥੇ ਤੰਜ ਕੱਸਿਆ ਕਿ ਹਜੇ ਤਾਂ ਥੋੜਾ ਜਿਹਾ ਹੀ ਪਹਾੜ ਪੁੱਟਿਆ ਸੀਗਾ ਤੇ ਇੰਨਾ ਪੈਸਾ ਨਿਕਲਿਆ ਆ, ਤੇ ਹਜੇ ਤਾਂ ਪੂਰੇ ਦੇ ਪੂਰੇ ਪਹਾੜ ਪਏ ਨੇ। ਕਹਿੰਦੇ ਕਿ ਹੁਣ ਗਵਾਂਢੀਆਂ ਨੂੰ ਵੀ ਜਿਹੜੀਆਂ ਸੂਈਆਂ ਨੇ ਉਹਨਾਂ ਨੇ ਘੁਮਾ ਲਈਆਂ। ਗਵਾਂਢੀਆਂ ਦਾ ਮਤਲਬ ਕਿ ਜਿਹੜਾ ਸਿਸਵਾ ਦੇ ਵਿੱਚ ਇੱਕ ਹੋਰ ਫਾਰਮ ਹਾਊਸ ਜਿਹੜਾ ਕਾਫੀ ਚਰਚਾਵਾਂ 'ਚ ਰਹਿੰਦਾ ਹੈ, ਕਹਿੰਦੇ ਉਧਰ ਨੂੰ ਵੀ ਜਾਵਾਂਗੇ ਕਿ ਤੁਸੀਂ ਇੱਧਰ ਕੰਸਟਰਕਸ਼ਨ ਕਿੱਦਾਂ ਕਰ ਲਈ ਹੈ। ਇਸ ਤੋਂ ਇਲਾਵਾ ਇੱਧਰ ਜਦੋਂ ਪੰਚਾਇਤੀ ਜ਼ਮੀਨਾਂ ਛੜਾਈਆਂ ਗਈਆਂ ਸੀ ਉਧਰਲੇ ਪਾਸਿਓਂ, ਤਾਂ ਉੱਥੇ ਵੱਡੀ ਗਿਣਤੀ ਦੇ ਵਿੱਚ ਇੱਕ ਰਕਬਾ ਜਿਹੜਾ ਪੂਰੇ ਦਾ ਪੂਰਾ ਜਿਹੜੀ ਇੱਕ ਪੰਚਾਇਤੀ ਜ਼ਮੀਨ ਖਾਲੀ ਕਰਵਾਈ ਗਈ ਸੀ, ਉਹ ਸਿਮਰਨਜੀਤ ਸਿੰਘ ਮਾਨ ਉਹਨਾਂ ਦੇ ਪੁੱਤ ਦੀ ਸੀ ਤਾਂ ਫਿਰ ਇੱਥੋਂ ਇਹ ਤਾਂ ਪਤਾ ਲੱਗਦਾ ਕਿ ਪੰਜਾਬ ਦੇ ਬਹੁਤ ਗਿਣਤੀ ਪੋਲੀਟੀਸ਼ੀਅਨ ਜਿਹੜੇ ਨੇ ਉਹਨਾਂ ਨੇ ਉੱਧਰ ਜ਼ਮੀਨਾਂ ਵੀ ਲਈਆਂ ਹੋਈਆਂ ਨੇ।
ਜੀ।
ਅਜਿਹਾ ਹੀ ਇੱਕ ਚੀਜ਼ ਚੰਡੀਗੜ੍ਹ ਦੇ ਵਿੱਚ ਵੀ ਚੱਲੀ ਸੀ ਪਹਿਲਾਂ ਕਿ ਜਿਹੜੀ ਸੁਖਨਾ ਲੇਕ ਹੈ ਉਹਦੇ ਪਿੱਛੇ ਦੀ ਜਿਹੜੀ ਜ਼ਮੀਨ ਹੈ ਉੱਥੇ ਵੀ ਕਈਆਂ ਨੇ ਫਾਰਮ ਹਾਊਸ ਕੱਟ ਲਏ ਸੀਗੇ। ਸੋ ਉੱਥੇ ਦਾ ਪ੍ਰਸ਼ਾਸਨ ਥੋੜਾ ਸਖਤ ਹੈ, ਤਾਂ ਇਸ ਕਰਕੇ ਜਿਹੜਾ ਉੱਧਰਲੇ ਪਾਸੇ ਕਾਰਵਾਈ ਜਲਦੀ ਹੋਊਗੀ ਤੇ ਉਹ ਚੀਜ਼ਾਂ ਜਿਹੜੀਆਂ ਨੇ ਦੱਬ ਗਈਆਂ, ਕਿਉਂਕਿ ਉੱਥੇ ਘਪਲਾ ਹੋ ਹੀ ਨਹੀਂ ਪਾਇਆ। ਸੋ ਹੁਣ ਜਿਹੜੇ ਇੱਧਰਲੇ ਪਾਸੇ ਨੂੰ ਚੀਜ਼ਾਂ ਨਿਕਲ ਕੇ ਆਈਆਂ ਨੇ, ਹੁਣ ਦੇਖਣਾ ਇਹ ਹੋਏਗਾ ਕਿ ਪੂਰੇ ਮਾਮਲੇ ਦਾ ਬਣਦਾ ਕੀ ਹੈ। ਪਰ ਰਕਮ ਛੋਟੀ ਨਹੀਂ ਹੈ, ਇੱਕ ਅਰਬ, ਮੈਂ ਦੁਬਾਰਾ ਤੇ ਦੱਸ ਦਿੰਦਾ, ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ, ਇਹ ਪੂਰੇ ਦਾ ਪੂਰਾ ਜਿਹੜਾ ਦਸ ਸਾਲਾਂ ਦੇ ਵਿੱਚ ਜਿਹੜਾ ਬਚਾਇਆ ਗਿਆ ਆ ਉਹ ਹੈ। ਤੇ ਇਸੇ ਕਰਕੇ ਮੁੱਖ ਮੰਤਰੀ ਸਾਹਿਬ ਨੇ ਗਰੀਬ ਪਰਿਵਾਰ ਨੂੰ ਕਹਿ ਕੇ ਜਿਹੜਾ ਆ ਬਾਦਲ ਪਰਿਵਾਰ ਨੂੰ ਸੰਬੋਧਨ ਕੀਤਾ ਕਿ ਬਾਦਲ ਪਰਿਵਾਰ ਐਡਾ ਗਰੀਬ ਹੈ ਕਿ ਉਹਨਾਂ ਨੇ ਜਿਹੜੀਆਂ ਚੀਜ਼ਾਂ ਮਾਫ ਕਰਵਾਈਆਂ ਨੇ, ਤਾਂ ਉਹ ਇਸ ਚੀਜ਼ ਦਾ ਹੈ। ਪਰ ਇਹ ਵੀ ਇਸ ਕਰਕੇ ਚਰਚਾਵਾਂ ਜ਼ਿਆਦਾ ਨੇ ਕਿਉਂਕਿ ਉਸ ਸਮੇਂ ਇਹ ਵੀ ਇੰਦਰ ਖਬਰਾਂ ਆਈਆਂ ਸੀਗੀਆਂ ਤੁਹਾਨੂੰ ਯਾਦ ਹੋਏਗਾ ਕਿ ਸੱਤ ਤੋਂ ਸਤਾਰਾਂ ਵਾਲੇ ਸਮੇਂ ਦੇ ਵਿੱਚ ਕਹਿੰਦੇ ਕਿ ਇੱਕ ਕੋਈ ਸਾਈਕਲ ਇੰਡਸਟਰੀ ਪੰਜਾਬ 'ਚ ਆਉਣਾ ਚਾਹੁੰਦੀ ਹੈ, ਇੱਕ ਬ੍ਰੈਡ ਕੰਪਨੀ ਪੰਜਾਬ 'ਚ ਆਉਣਾ ਚਾਹੁੰਦੀ ਹੈ। ਉਹਨੇ ਆ ਕੇ ਪੰਜਾਬ 'ਚ ਆਪਣਾ ਪਲਾਂਟ ਲਾ ਲਿਆ, ਪਰ ਕੁਝ ਸ਼ਰਤਾਂ ਜਿਹੜੀਆਂ ਨੇ ਉਹਨੇ ਰੱਖੀਆਂ ਸੀ ਉਹ ਨਹੀਂ ਪੂਰੀਆਂ ਕਰ ਸਕੇ ਤਾਂ ਉਹ ਚਲੀ ਗਈ ਇੱਥੋਂ। ਉਹਨੇ ਗੁਜਰਾਤ 'ਚ ਜਾ ਕੇ ਆਪਣਾ ਪਲਾਂਟ ਲਾ ਲਿਆ। ਸੋ ਸਾਈਕਲ ਦੀ ਵੀ ਇੱਕ ਕਹਿੰਦੇ ਕਿ ਇੱਕ ਕੰਪਨੀ ਆਈ ਸੀਗੀ, ਉਹਨੇ ਵੀ ਕੁਝ ਸ਼ਰਤਾਂ ਰੱਖੀਆਂ ਸੀਗੀਆਂ ਕਿ ਸਾਨੂੰ ਇਹ ਸਹੂਲਤਾਂ ਸਰਕਾਰ ਤੋਂ ਚਾਹੀਦੀਆਂ ਨੇ, ਸਹਿਮਤੀ ਨਹੀਂ ਬਣੀ, ਉਹ ਸਾਈਕਲ ਦੀ ਇੰਡਸਟਰੀ ਕਹਿੰਦੇ ਜਾ ਕੇ ਯੂਪੀ 'ਚ ਲੱਗ ਗਈ। ਸੋ ਜੇਕਰ ਉਸ ਸਮੇਂ ਇੰਡਸਟਰੀਜ਼ ਆਈਆਂ ਸੀਗੀਆਂ, ਸੋ ਉਹਨਾਂ ਦੀਆਂ ਸ਼ਰਤਾਂ ਨਹੀਂ ਮੰਨੀਆਂ, ਪਰ ਇੱਕ ਥਾਂ ਦੀ ਸਪੈਸ਼ਲੀ ਸ਼ਰਤਾਂ ਮੰਨ ਕੇ ਉਹਨੂੰ ਇੰਨਾ ਫਾਇਦਾ ਦਿੱਤਾ ਗਿਆ, ਤੇ ਫਿਰ ਉਹ ਸਵਾਲਾਂ ਦੇ ਘੇਰੇ ਦੇ ਵਿੱਚ ਆਉਣਾ ਤਾਂ ਬਣਦਾ ਹੀ ਹੈ।
ਬਿਲਕੁਲ,
ਤੇ ਦੂਸਰੀ ਗੱਲ, ਜੇਕਰ ਉਹਨੂੰ ਇੰਨਾ ਫਾਇਦਾ ਦਿੱਤਾ ਗਿਆ ਤੇ ਇੱਕ ਵਾਰੀ ਉਧਰ ਇਹ ਵੀ ਤਾਂ ਦੇਖੋ ਕਿ ਉਹਦੇ ਨਾਲ ਪੰਜਾਬ ਨੂੰ ਫਾਇਦਾ ਕੀ ਹੈ। ਤੁਸੀਂ ਇਹ ਦੇਖੋ ਕਿ ਇੱਕ ਪੰਜਾਬ ਦਾ ਪੰਜਾਬ ਚੰਡੀਗੜ੍ਹ, ਆਪਾਂ ਚੰਡੀਗੜ੍ਹ ਦੀ ਗੱਲ ਕਰਦੇ ਹਾਂ ਕਿ ਆਪਾਂ ਚੰਡੀਗੜ੍ਹ ਦੇ ਵਿੱਚ ਰਹਿੰਦੇ ਹਾਂ ਸਾਡੇ ਆਂਢ ਗੁਆਂਢ ਤੋਂ ਪਿੰਡੋਂ ਕੋਈ ਆਇਆ ਗਿਆ ਤਾਂ ਅਸੀਂ ਇੱਕ ਥਾਂ ਦੇ ਉੱਤੇ, ਵਧੀਆ ਥਾਂ ਦੇ ਉੱਤੇ ਲੈ ਕੇ ਜਾਂਦੇ ਹਾਂ ਨਾ, ਮਾਲ ਚਲੇ ਗਏ, ਕਿਤੇ ਚਲੇ ਗਏ।
ਜੀ, ਬਿਲਕੁਲ।
ਸੋ ਅਸੀਂ ਉਹ ਘੁੰਮਣ ਵਾਸਤੇ ਉੱਥੇ ਆਪਾਂ ਕਹਿ ਸਕਦੇ ਹਾਂ ਕਿ ਇੱਕ ਟੂਰਿਜ਼ਮ ਆ ਜਾਂਦਾ ਹੈ ਹਨਾ, ਆਪਾਂ ਪਿੰਡਾਂ ਤੋਂ ਲੈ ਕੇ ਆਏ, ਉੱਥੇ ਤਾਂ ਜੇ ਵੀ ਇੰਨੀ ਭਾਰੀ ਲਾ ਕੇ ਜਾਣਾ ਪੈਂਦਾ ਕਿ ਉੱਥੇ ਤਾਂ ਟੂਰਿਜ਼ਮ ਵੀ ਨਹੀਂ ਆ ਰਿਹਾ।
ਜਨਾਬ, ਜਿੱਥੇ ਕਮਰੇ ਦੇ ਪਝੱਤਰ ਹਜ਼ਾਰ ਰੁਪਏ ਕਿਰਾਇਆ ਤੇ ਫੇਰ ਤੇ ਆਮ ਬੰਦੇ ਦੀ ਪਹੁੰਚ ਤੇ ਤਾਂ ਉਹ ਨੇੜੇ ਤੇੜੇ ਵੀ ਨਹੀਂ ਹੈ ਨਾ ਸੁਪਨੇ 'ਚ ਵੀ ਨਹੀਂ ਆਉਂਦਾ ਮੇਰੇ ਵਰਗੇ ਦੇ ਤਾਂ।
ਜੀ, ਹੂੰ ਸੋ ਉੱਥੇ ਜਿਹੜਾ ਸਾਡੇ ਨਾਲ ਸੀਗਾ ਕਿ ਅਸੀਂ ਚਾਹ ਵੀ ਸਾਢੇ ਚਾਰ ਪੰਜ ਸੌ ਦਾ ਕੱਪ ਪੀ ਕੇ ਆਏ ਸੀਗੇ। ਚਲੋ ਉਹ ਵੱਖਰੀਆਂ, ਹਾਂ ਨਹੀਂ ਵੱਡੇ ਲੋਕ ਨਹੀਂ, ਅਸੀਂ ਤਾਂ ਆਪ ਕਿਸੇ ਦੇ ਖਰਚੇ ਤੇ ਗਏ ਸੀਗੇ। ਚਲੋ ਬਾਅਦ ਦੀਆਂ ਗੱਲਾਂ ਨੇ, ਪਰ ਇੱਕ ਇਹ ਹੈ ਕਿ ਉਸ ਚੀਜ਼ ਦਾ ਫਾਇਦਾ ਵੀ ਪੰਜਾਬ ਦੇ ਲੋਕਾਂ ਨੂੰ ਕੋਈ ਹੈ ਨਹੀਂ। ਸੋ ਜੇਕਰ ਆਪਾਂ ਕਿਸੇ ਨੂੰ ਸਹੂਲਤ ਦਿੰਦੇ ਹਾਂ ਤਾਂ ਉਹਦੇ ਨਾਲ ਪਹਿਲੀ ਸ਼ਰਤ ਇਹ ਰੱਖੀ ਜਾਂਦੀ ਕਿ ਤੁਸੀਂ ਇਹ ਦੱਸੋ ਸਾਡੇ ਪੰਜਾਬ ਦੇ ਲੋਕਾਂ ਨੂੰ ਇਸ ਦੇ ਵਿੱਚੋਂ ਅਸੀਂ ਤੁਹਾਨੂੰ ਆਹ ਰਿਆਤ ਦੇ ਰਹੇ, ਤੁਸੀਂ ਪੰਜਾਬ ਦੇ ਲੋਕਾਂ ਨੂੰ ਕੀ ਰਿਆਤ ਦੇ ਰਹੇ ਹੋ? ਕੀ ਤੁਸੀਂ ਪੰਜਾਬ ਦੇ ਲੋਕਾਂ ਨੂੰ ਰੋਜ਼ਗਾਰ ਦੇ ਰਹੇ ਹੋ? ਕੀ ਤੁਸੀਂ ਪੰਜਾਬ ਦੇ ਲੋਕਾਂ ਦੀ ਸਮੱਸਿਆਵਾਂ ਹੱਲ ਕਰ ਰਹੇ ਹੋ? ਕੀ ਤੁਸੀਂ ਪੰਜਾਬ ਦੇ ਵਿੱਚ ਖਿੱਚ ਦਾ ਕੇਂਦਰ ਬਣਾ ਪਾ ਰਹੇ ਹੋ ਕਿ ਪੰਜਾਬ ਦੇ ਵਿੱਚ ਟੂਰਿਜ਼ਮ ਜ਼ਿਆਦਾ ਆਵੇ? ਟੂਰਿਜ਼ਮ ਆਏਗਾ ਤਾਂ ਓਬਵੀਅਸਲੀ ਗੱਲ ਹੈ, ਜੇ ਟੂਰਿਜ਼ਮ ਆਏਗਾ ਤਾਂ ਆਟੋਮੈਟਿਕਲੀ ਰੋਜ਼ਗਾਰ ਉੱਥੇ ਜਾਗਰੂਕ ਹੋਏਗਾ। ਉੱਥੇ ਚਾਹੇ ਫੋਰਥ ਕਲਾਸ ਸਵੀਪਰ ਦੀ ਗੱਲ ਕਰ ਲਈਏ, ਦੁਕਾਨਾਂ ਦੀ ਗੱਲ ਕਰ ਲਈਏ, ਫਿਰ ਵਾਹਨਾਂ ਦੀ ਗੱਲ ਕਰ ਲਈਏ, ਪਾਰਕਿੰਗ ਦੀ ਗੱਲ ਕਰ ਲਈਏ, ਸੋ ਉੱਥੇ ਰੋਜ਼ਗਾਰ ਤਾਂ ਆਏਗਾ ਹੀ ਆਏਗਾ। ਸੋ ਇਹ ਰਿਜ਼ੋਰਟ ਜਾਂ ਫਿਰ ਇਹ ਥਾਂ ਇਦਾਂ ਦਾ ਕੁਝ ਵੀ ਜਿਹੜਾ ਆ ਉਹ ਨਹੀਂ ਦੇ ਪਾ ਰਹੀ। ਇੱਥੇ ਕੋਈ ਟੂਰਿਜ਼ਮ ਨਹੀਂ ਹੈ, ਕੋਈ ਕੋਈ ਰਿਜ਼ੋਰਟ ਦੇਖਣ ਨਹੀਂ ਆਉਂਦਾ। ਕੋਈ ਚੰਡੀਗੜ੍ਹ ਆਇਆ ਹੋਇਆ ਆ ਜਿਹਦੇ ਕੋਲ ਇੰਨਾ ਪੈਸਾ ਹੈ, ਉਹ ਇਸ ਰਿਜ਼ੋਰਟ 'ਚ ਜਾ ਕੇ ਸਟੇ ਕਰ ਸਕਦਾ। ਪਰ ਇਸੇ ਇੱਕ ਗੱਲ ਇਹ ਵੀ ਕੌੜਾ ਸੱਚ ਹੈ ਇੰਦਰ ਕਿ ਜਿਹੜੇ ਬੰਦੇ ਚੰਡੀਗੜ੍ਹ ਆਉਂਦੇ ਨੇ ਉਹਨਾਂ ਨੂੰ ਮੋਹਾਲੀ ਦੇ ਇੱਧਰਲੇ ਪਾਸੇ ਵਾਲੇ ਏਰੀਏ ਨਜ਼ਦੀਕ ਪੈਂਦੇ ਨੇ ਜਾਂ ਫਿਰ ਚੰਡੀਗੜ੍ਹ ਦਾ ਐਲਾਂਟੇ ਵਾਲਾ ਪਾਸਾ, ਤੇ ਉਹ ਲੋਕ ਜਿਹੜਾ ਨੇ ਇੱਧਰਲੇ ਹੋਟਲਾਂ ਦੇ ਵਿੱਚ ਹੀ ਰਹਿ ਜਾਂਦੇ ਨੇ। ਇਹਦਾ ਮੁਨਾਫਾ ਪੰਜਾਬ ਵਾਲੇ ਪਾਸੇ ਕੋਈ ਖਾਸ ਹੋ ਨਹੀਂ ਰਿਹਾ। ਸੋ ਇਸ ਕਰਕੇ ਮੁੱਖ ਮੰਤਰੀ ਭਗਵੰਤ ਮਾਨ ਹੋਰਾਂ ਦੇ ਵੱਲੋਂ ਜਿਹੜਾ ਅੱਜ ਖੁਲਾਸਾ ਕੀਤਾ ਗਿਆ ਹੈ, ਸੋ ਮੁੱਖ ਮੰਤਰੀ ਕਹਿ ਰਹੇ ਨੇ ਕਿ ਅਸੀਂ ਐਡਵੋਕੇਟ ਜਨਰਲ ਦੇ ਨਾਲ ਗੱਲ ਕਰਕੇ ਇੱਕ ਵਾਰੀ ਅਦਾਲਤ ਦਾ ਰੁਖ ਕਰਾਂਗੇ ਤੇ ਦੇਖਾਂਗੇ ਹੁਣ ਅਦਾਲਤ ਇਸ ਦੇ ਉੱਤੇ ਕੀ ਫੈਸਲਾ ਲੈਂਦੀ ਹੈ। ਤੇ ਕਹਿੰਦੇ ਇੱਥੇ ਤੱਕ ਰੁਕਣ ਵਾਲਾ ਨਹੀਂ ਹੈ, ਅੱਗੇ ਹੋਰ ਬੜੇ ਘਪਲੇ ਤੇ ਹੋਰ ਬੜੇ ਨੇਤਾਵਾਂ ਦੇ ਕਹਿੰਦੇ ਨਾਮ ਨੇ, ਹੌਲੀ ਹੌਲੀ ਕਰਕੇ ਸਾਰਿਆਂ ਦੇ ਖੁਲਾਸੇ ਕਰਾਂਗੇ। ਪਰ ਦੂਸਰੀ ਗੱਲ ਇਹ ਵੀ ਹੈ, ਜੇਕਰ ਆਪਾਂ ਇਹਨੂੰ ਹੋਰ ਡੀਕੋਡ ਕਰਕੇ ਦੇਖਿਆ ਜਾਵੇ, ਜਦੋਂ ਮਾਨਹਾਨੀ ਦਾ ਮਾਮਲਾ ਦਰਜ ਹੋਇਆ ਸੀ ਮੁੱਖ ਮੰਤਰੀ ਮਾਨ ਹੋਰਾਂ ਦੇ ਖਿਲਾਫ
ਜੀ,
ਉਸੇ ਦਿਨ ਮੁੱਖ ਮੰਤਰੀ ਮਾਨ ਉਹਨਾਂ ਨੇ ਕਹਿਤਾ ਸੀਗਾ ਕਿ ਠੀਕ ਹੈ, ਮੈਂ ਫਿਰ ਅਦਾਲਤ 'ਚ ਜਾ ਕੇ ਤੁਹਾਡਾ ਸੁੱਖ ਬਿਲਾਸ ਦਾ ਵੀ ਚਿੱਠਾ ਦੇ ਕੇ ਆਉਂਗਾ। ਇਹਦਾ ਮਤਲਬ ਮਾਮਲਾ ਤਾਂ ਪੁਰਾਣਾ ਹੈ।
ਬਿਲਕੁਲ।
ਚਿੱਠਾ ਜੇਕਰ ਉਹਨਾਂ ਕੋਲ ਉਦੋਂ ਸੀਗਾ, ਉਹਨਾਂ ਨੇ ਗੱਲ ਕਹੀ, ਤਾਂ ਮਤਲਬ ਚਿੱਠਾ ਤਾਂ ਉਹਨਾਂ ਕੋਲ ਕਿੰਨੇ ਮਹੀਨੇ ਪਹਿਲਾਂ ਦਾ ਹੈ। ਫਿਰ ਅੱਜ ਖੋਲਣ ਦਾ ਰੀਜ਼ਨ ਕੀ ਬਣਿਆ? ਕਿਉਂਕਿ ਅੱਜ ਇੱਕ ਤਰੀਕ ਕੱਲ ਨੂੰ ਹੋ ਜਾਏਗੀ, ਕਿਸੇ ਵੀ ਸਮੇਂ ਜਿਹੜਾ ਆ ਅਨਾਉਂਸ ਹੋ ਸਕਦਾ ਕਿ ਕਦੋਂ ਦੇਸ਼ ਦੇ ਵਿੱਚ ਚੋਣ ਜਾਬਤਾ ਲੱਗ ਗਿਆ, ਸੋ ਕਦੋਂ ਪੰਜਾਬ ਦੇ ਵਿੱਚ ਜਿਹੜਾ ਨੇ ਚੋਣਾਂ ਦੀਆਂ ਪ੍ਰਕਿਰਿਆਵਾਂ ਸ਼ੁਰੂ ਹੋ ਜਾਣਗੀਆਂ ਤੇ ਇੰਨੇ ਦਿਨ ਲਈ ਪ੍ਰਚਾਰ ਕਰ ਸਕਦੇ ਹੋ। ਸੋ ਕਿਤੇ ਨਾ ਕਿਤੇ ਇੱਕ ਛਵੀ ਜਿਹੜੀ ਹੈ ਖਰਾਬ ਕਰਨ ਲਈ ਵੀ ਇਸ ਇਹ ਮੌਕਾ ਚੁਣਿਆ ਗਿਆ ਐਨ ਵੋਟਾਂ ਦੇ ਕੋਲ। ਸੋ ਸਵਾਲ ਬੜੇ ਨੇ ਇੰਦਰ, ਤੇ ਹੁਣ ਜਵਾਬ ਜਿਹੜਾ ਨੇ ਉਹ ਮੁੱਖ ਮੰਤਰੀ ਸਾਹਿਬ ਤੋਂ ਉਮੀਦ ਕਰਦੇ ਹਾਂ ਕਿ ਹੌਲੀ ਹੌਲੀ ਜਿਹੜਾ ਨੇ ਉਹ ਦੇ ਦੇਣਗੇ।
ਜੀ, ਇੱਥੇ ਵਿਵੇਕ ਜੀ ਜਾਣਕਾਰੀ ਬੜੀ ਅਹਿਮ ਤੁਸੀਂ ਦਿੱਤੀ ਹੈ, ਪਰ ਇੱਥੇ ਇੱਕੋ ਚੀਜ਼ ਨਿਕਲ ਕੇ ਸਾਹਮਣੇ ਆਉਂਦੀ ਹੈ ਕਿ ਕਨਕਲੂਜਨ ਇਹਦਾ ਇਹ ਨਿਕਲੇ ਕਿ ਆਮ ਲੋਕਾਂ ਦਾ ਕੋਈ ਫਾਇਦਾ ਹੋਵੇ। ਜੇ ਉਧਰਲੇ ਪਾਸਿਓਂ ਤੁਸੀਂ ਉਹ ਜ਼ਮੀਨ ਆ ਉਹਨੂੰ ਚਾਹੇ ਤੁਸੀਂ ਵੇਚੋ ਜਾਂ ਕੁਝ ਵੀ ਕਰੋ, ਪਰ ਉਹਨਾਂ ਦਾ ਸਰੋਕਾਰ ਆਮ ਲੋਕਾਂ ਦੇ ਨਾਲ ਜੁੜਿਆ ਹੋਣਾ ਚਾਹੀਦਾ। ਕਿਤੇ ਇਹ ਨਾ ਹੋਵੇ ਕਿ ਪੋਲੀਟੀਕਲੀ ਤੁਸੀਂ ਇੱਕ ਦੂਜੇ ਦੇ ਨਾਲ ਪਾਰਟੀਆਂ ਹੀ ਇੱਕ ਦੂਜੇ ਦੇ ਨਾਲ ਹੱਥੋਂ ਪਾਈ ਹੋਈ ਜਾਣ ਤੇ ਲੋਕਾਂ ਵਾਸਤੇ ਉਹਦਾ ਕੋਈ ਵੀ ਜੀ ਹੈ ਨਾ ਕਿ ਖੁਲਾਸੇ ਹੋਏ ਦਾ ਉਹ ਕਦੇ ਭੇਲੀ ਫੁੱਟੀ ਤੇ ਲੋਕਾਂ ਨੂੰ ਤਾਂ ਕੁਝ ਵੀ ਨਾ ਮਿਲੇ, ਇਹ ਚੀਜ਼ ਤੇ ਫਿਰ ਗਲਤ ਹੋ ਜਾਏਗੀ ਫਿਰ।
ਬਿਲਕੁਲ ਬਿਲਕੁਲ ਕਿਉਂਕਿ ਇੰਦਰ ਰਿਕਾਰਡ ਵੀ ਕੁਝ, ਜੇਕਰ ਆਪਾਂ ਗੱਲ ਕਰੀਏ, ਝਾਤ ਮਾਰੀਏ ਥੋੜਾ ਜਿਹਾ ਸਮਾਂ ਪਿੱਛੇ ਦੇ ਵਿੱਚ, ਤੇ ਰਿਕਾਰਡ ਵੀ ਕੁਝ ਅਜਿਹੇ ਹੀ ਰਹੇ ਨੇ ਕਿ ਸਿਰਫ ਇਹ ਚੀਜ਼ਾਂ ਜਿਹੜੀਆਂ ਨੇ ਪੋਲੀਟੀਕਲੀ ਵਾਹ-ਵਾਹੀ ਦੇ ਤੱਕ ਹੀ ਰਹਿ ਗਈਆਂ ਸੀਮਤ। ਇੱਕ ਮਾਮਲਾ ਤੁਹਾਨੂੰ ਯਾਦ ਹੋਏਗਾ ਕਿ ਇੱਕ ਕ੍ਰਿਕਟਰ ਨੂੰ ਲਿਆ ਕੇ ਖੜਾ ਕਰਤਾ ਸੀ ਕਟਹਿਰੇ ਦੇ ਵਿੱਚ ਕਿ ਇਹ ਸਰਕਾਰੀ ਨੌਕਰੀ ਮੰਗੀ ਵਾਅਦਾ ਕੀਤਾ ਗਿਆ ਸੀਗਾ, ਤੇ ਉਸ ਵੇਲੇ ਦੇ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਹੋਰਾਂ ਦੇ ਪਰਿਵਾਰਕ ਮੈਂਬਰ ਦੇ ਵੱਲੋਂ ਦੋ ਕਰੋੜ ਰੁਪਈਆ ਕਹਿੰਦੇ ਇਸ ਖਿਡਾਰੀ ਤੋਂ ਮੰਗਿਆ ਗਿਆ ਸੀਗਾ, ਤੇ ਉਧਰੋਂ ਸਾਬਕਾ ਮੁੱਖ ਮੰਤਰੀ ਸਾਹਿਬ ਜਾ ਕੇ ਗੁਰਦੁਆਰੇ ਚੜ੍ਹ ਗਏ ਕਿ ਦੇਖੋ ਜੀ, ਜੇਕਰ ਮੈਂ ਝੂਠ ਬੋਲਦਾ ਤਾਂ ਮੇਰਾ ਕੱਖ ਨਾ ਰਹੇ ਤੇ ਜੇ ਮਾਨ ਸਾਹਿਬ ਬੋਲਦੇ ਨੇ ਤਾਂ ਉਹਨਾਂ ਦਾ ਕੱਖ ਨਾ ਰਹੇ। ਉਹ ਮਾਮਲਾ ਕਿੱਥੇ ਗਿਆ?
ਬਿਲਕੁਲ।
ਅੱਜ ਉਹ ਖਿਡਾਰੀ ਕਿੱਥੇ ਹੈ? ਅੱਜ ਉਹ ਖਿਡਾਰੀ ਦੇ ਦੋ ਕਰੋੜ ਰੁਪਈਆ ਹੈ ਕਿੱਥੇ ਹੈ?
ਜੀ।
ਜੇ ਉਧਰਲੀ ਸਰਕਾਰ ਨੇ ਨਹੀਂ ਨੌਕਰੀ ਦਿੱਤੀ ਤੁਹਾਡੇ ਕੋਲ, ਤਾਂ ਤੁਸੀਂ ਤਾਂ ਵੈਸੇ ਹੀ ਪੰਜਾਬ ਦੇ ਵਿੱਚ ਨੌਕਰੀਆਂ ਵੰਡ ਰਹੇ ਹੋ।
ਵੈਸੇ ਸਰਕਾਰ ਨੇ ਉਦੋਂ ਨਾ ਕਹਿੰਦੇ ਸੀ ਕਿ ਇਹਨਾਂ ਨੂੰ, ਇਹ ਮੁੰਡੇ ਨੂੰ ਨੌਕਰੀ ਦੇਵਾਂਗੇ ਅਸੀਂ ਆਪਣੇ ਪੱਧਰ ਦੇ ਉੱਤੇ, ਹਨਾ ਜੀ? ਐਲਾਨ ਤੇ ਹੋਇਆ,
ਐਲਾਨ ਤਾਂ ਹੋਇਆ ਸੀ, ਪਰ ਉਹ ਨੌਕਰੀ ਦਿੱਤੀ ਗਈ ਨੌਜਵਾਨ ਨੂੰ? ਉਹ ਅੱਜ ਕ੍ਰਿਕਟਰ ਵਿਚਾਰਾ ਲੱਭ ਵੀ ਨਹੀਂ ਰਿਹਾ। ਸੋ ਇੱਕ ਮਾਮਲਾ ਉਹ ਹੋ ਗਿਆ। ਇਸ ਤੋਂ ਇਲਾਵਾ ਤੁਸੀਂ ਇਹ ਦੇਖ ਲਓ, ਕਈ ਮੰਤਰੀ ਸ਼ੰਤਰੀ ਜਿਹੜੇ ਪੁਰਾਣੇ ਨੇ ਉਹ ਚੱਕੇ ਗਏ, ਕੈਬਨਿਟ ਮੰਤਰੀ ਚੱਕੇ ਗਏ, ਜਿਨ੍ਹਾਂ ਦੇ ਉੱਤੇ ਇਹ ਇਲਜ਼ਾਮ ਲਗਾਏ ਕਿ ਇੱਕ ਬੂਟਾ ਵੱਢਣ ਦੇ ਵਿੱਚੋਂ ਪੰਜ ਸੌ ਰੁਪਏ ਦੀ ਹਿੱਸੇਦਾਰੀ ਸੀਗੀ, ਇੰਨੀ ਪੈਨਸ਼ਨ ਘਪਲਾ ਖਾਧਾ ਗਿਆ,
ਹਾਂ ਆ ਗਿਆ ਕਿ ਨਾਲੇ ਪੈਸੇ ਉੱਥੇ,
ਹਾਂ ਨਾਲ ਹੀ ਆ ਗਿਆ। ਤੇ ਉਹ ਫਿਰ ਪੈਸਾ ਜੇ ਉਹਨਾਂ ਤੋਂ ਕਢਾਇਆ ਗਿਆ ਤਾਂ ਗਿਆ ਕਿੱਥੇ? ਤੇ ਜੇਕਰ ਉਹ ਪੈਸਾ ਨਹੀਂ ਕਢਾਇਆ ਗਿਆ ਫਿਰ ਕਾਰਵਾਈ ਕਾਦੀ ਕੀਤੀ ਗਈ?
ਲੋਕਾਂ ਲੋਕਾਂ ਦੀ ਨਾ ਵਿਵੇਕ ਜੀ ਇੱਕ ਚੀਜ਼ ਮੈਂ ਦੇਖੀ, ਲੋਕ ਜਦੋਂ ਕਦੀ ਕਦੇ ਕਦੇ ਆਪਾਂ ਜਾਂਦੇ ਹੁੰਦੇ ਆ ਨਾ ਬਾਹਰ, ਉੱਥੇ ਜਾ ਕੇ ਕਿਸੇ ਬੰਦੇ ਨਾਲ ਆਪਾਂ ਗੱਲ ਕਰਦੇ ਨਾਰਮਲੀ ਰੈਂਡਮ ਕਿਸੇ ਵੀ ਬੰਦੇ ਨਾਲ, ਅਗਲੇ ਅਗਲੇ ਨੇ ਇੱਕ ਚੀਜ਼ ਬੜੀ ਮੈਨੂੰ ਕਾਮਨ ਕਹੀ, ਕਹਿੰਦੇ ਇਹ ਬੋਰਡ ਤੇ ਲਗਾ ਦਿੰਦੀ ਹੈ ਸਰਕਾਰ ਕਿ ਅਸੀਂ ਤਿੰਨ ਸੌ ਤੋਂ ਵੀ ਵੱਧ ਗ੍ਰਿਫਤਾਰੀਆਂ ਭ੍ਰਿਸ਼ਟਾਚਾਰ ਦੇ ਦੋਸ਼ਾਂ ਦੇ ਤਹਿਤ ਕੀਤੀਆਂ, ਕਹਿੰਦੇ ਇਹਦੇ ਬਾਅਦ ਦੇ ਵਿੱਚ ਕਦੇ ਉਹ ਬੋਰਡ ਅਸੀਂ ਲੱਗਿਆ ਨਹੀਂ ਦੇਖਿਆ ਕਿ ਜਿਹੜੀਆਂ ਤਿੰਨ ਸੌ ਭ੍ਰਿਸ਼ਟਾਚਾਰ ਦੇ ਤਹਿਤ ਗ੍ਰਿਫਤਾਰੀਆਂ ਕੀਤੀਆਂ ਉਹਨਾਂ ਤੋਂ ਬਰਾਮਦਗੀ ਕਿੰਨੀ ਹੋਈ ਹੈ, ਕਿੰਨੇ ਪੈਸੇ ਅਸੀਂ ਕਢਾ ਕੇ।
ਬਿਲਕੁਲ ਬਿਲਕੁਲ। ਸਭ ਤੋਂ ਜ਼ਿਆਦਾ ਹੈਰਾਨੀ ਮੈਨੂੰ ਉਦੋਂ ਹੋਈ ਸੀਗੀ ਕਿ ਮੈਂ ਇੱਕ ਪਿਛਲੇ ਇੱਕ ਮਹੀਨੇ ਦੀ ਗੱਲ ਹੈ ਕਿ ਮੈਂ ਨਵੇਂ ਸਾਲ ਤੋਂ ਬਾਅਦ ਪਟਿਆਲੇ ਵੱਲ ਗਿਆ ਤੇ ਪਟਿਆਲੇ ਦੇ ਵਿੱਚ ਲੰਘ ਰਹੇ ਸੀ ਅਸੀਂ, ਤਾਂ ਉੱਥੇ ਦੁੱਖ ਨਿਵਾਰਨ ਗੁਰਦੁਆਰਾ ਸਾਹਿਬ ਹੈ ਤੇ ਅਸੀਂ ਮੱਥਾ ਟੇਕਣ ਲਈ ਰੁਕੇ, ਤੇ ਜਦੋਂ ਅਸੀਂ ਮਤਲਬ ਸ਼ੀਸ਼ਾ ਡਾਊਨ ਕੀਤਾ, ਸਭ ਤੋਂ ਪਹਿਲਾਂ ਨਜ਼ਰ ਗਈ ਕਿ ਜਿਹੜਾ ਮੁੱਖ ਦਰਬਾਰ ਹੈ ਹਨਾ, ਜਿੱਥੇ ਉਹ ਪੈਰ ਸਾਫ਼ ਕਰਨ ਦੇ ਲਈ ਉਹ ਪਾਇਦਾਨ ਜੇ ਲੱਗੇ ਹੁੰਦੇ ਨਾ, ਹਾਂ, ਪਾਣੀ ਵਾਲੀ ਜਗ੍ਹਾ, ਉਹਦੇ ਇੱਧਰਲੇ ਪਾਸੇ ਮਾਨ ਸਾਹਿਬ ਦਾ ਬੋਰਡ ਲੱਗਾ ਹੋਇਆ ਸੀਗਾ ਕਿ ਇੰਨੀਆਂ ਗ੍ਰਿਫਤਾਰੀਆਂ, ਇੰਨੇ ਭ੍ਰਿਸ਼ਟਾਚਾਰ ਦੇ ਮਾਮਲੇ।
ਜੀ, ਬਿਲਕੁਲ, ਉਹ ਬਣੀ ਹੁੰਦੀ ਹੈ ਇੱਕ, ਹੂੰ
ਪਰ ਉਹੀ ਹੈ ਕਿ ਭ੍ਰਿਸ਼ਟਾਚਾਰ ਦੇ ਮਾਮਲੇ ਆਏ ਤਾਂ ਫਿਰ ਉਹ ਗਏ ਕਿੱਥੇ?
ਬਿਲਕੁਲ।
ਕਾਰਵਾਈਆਂ ਕੀਤੀਆਂ, ਗ੍ਰਿਫਤਾਰੀਆਂ ਕੀਤੀਆਂ, ਬਹੁਤ ਸਹੀ ਗੱਲ ਹੈ, ਕਰੋ, ਪਰ ਉਸ ਦੇ ਵਿੱਚੋਂ ਬਰਾਮਦ ਕੀ ਹੋਇਆ? ਉਸ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਫਾਇਦਾ ਕੀ ਹੋਇਆ? ਤੁਸੀਂ ਕਰਪਸ਼ਨ ਦੀ ਗੱਲ ਕਰਦੇ ਹੋ, ਇੱਕ ਨੰਬਰ ਜਾਰੀ ਕੀਤਾ ਗਿਆ ਸੀਗਾ ਕਿ ਕਰਪਸ਼ਨ ਨੂੰ ਤੁਸੀਂ ਇਸ ਵੀਡੀਓ ਪਾਓ ਤੇ ਇੱਥੇ ਆ ਕੇ ਕਰਪਸ਼ਨ ਦੇ ਹਨਾ ਕੰਪਲੇਂਟ ਪਾ ਸਕਦੇ ਹੋ। ਫਿਰ ਦੂਸਰੇ ਦਿਨ ਗੱਲ ਆ ਗਈ ਇੰਨੇ ਹਜ਼ਾਰ ਕੇਸ ਆ ਗਏ, ਤੇ ਹੁਣ ਇੱਥੇ ਤੱਕ ਗੱਲ ਆ ਗਈ ਕਿ ਇੰਦਰ ਕਰਪਸ਼ਨ ਤਾਂ ਚੱਲ ਰਹੀ ਹੈ, ਕਹਿੰਦੇ ਕਰਪਸ਼ਨ ਕਰਨ ਦਾ ਤਰੀਕਾ ਬਦਲ ਲਿਆ ਤੇ ਕਰਪਸ਼ਨ ਕਰਨ ਦੇ ਰੇਟ ਜਿਹੜਾ ਨੇ ਉਹ ਹਾਈ ਹੋ ਗਏ ਨੇ। ਇੱਕ ਚੀਜ਼ ਦੇ ਪਿੱਛੇ ਮੈਂ ਲੱਗਾ ਹੋਇਆ ਆ, ਹੋ ਸਕਦਾ ਕਿ ਥੋੜੇ ਦਿਨਾਂ ਦੇ ਵਿੱਚ ਇੰਦਰ ਉਹ ਖੁਲਾਸਾ ਹੋ ਜਾਵੇ, ਕਿਉਂਕਿ ਇੱਕ ਨਵਾਂ ਹੀ ਕੇਸ ਮੇਰੇ ਸਾਹਮਣੇ ਆਇਆ ਕਿ ਮੋਹਾਲੀ ਚੰਡੀਗੜ੍ਹ ਦੇ ਵਿੱਚ ਇੱਕ ਨਵਾਂ ਹੀ ਕਹਿੰਦੇ ਕੰਮ ਚੱਲ ਪਿਆ ਕਿ ਜਿਵੇਂ ਮੈਂ ਬਾਈਕ ਰਾਈਡਰ ਹਾਂ, ਤੁਸੀਂ ਮੇਰੇ ਕਲਾਇੰਟ ਹੋ ਹਨਾ, ਤੁਸੀਂ ਮੈਨੂੰ ਕਹਿਤਾ ਕਿ ਜੀ ਮੈਨੂੰ ਮੋਹਾਲੀ ਦੇ ਆਫਿਸ ਤੋਂ ਮੈਨੂੰ ਮੇਰੇ ਘਰ ਛੱਡ ਕੇ ਆਣਾ, ਤੁਸੀਂ ਇੱਕ ਰਾਈਡ ਬੁੱਕ ਕਰ ਲਈ, ਅੱਸੀ ਨੱਬੇ ਸੌ ਰੁਪਏ ਦੀ ਰਾਈਡ ਤੁਹਾਡੀ ਬੁੱਕ ਹੋ ਗਈ, ਮੈਂ ਚੱਕ ਲਈ।
ਹੂੰ
ਮੇਰੀ ਮਰਜ਼ੀ ਹੈ, ਮੈਂ ਤੁਹਾਨੂੰ ਇੱਕ ਵਾਰੀ ਕਹੂੰਗਾ ਇੰਦਰ ਜੀ ਹੈਲਮਟ ਲਗਾਉਣਾ।
ਹੂੰ
ਉਹ ਮੋਸਟਲੀ ਮੋਹਾਲੀ ਦੇ ਵਿੱਚ ਕੀ ਹੁੰਦਾ ਕਿ ਅਸੀਂ ਕਹਿ ਦਿੰਦੇ ਹਾਂ ਯਾਰ ਚਲੋ ਛੱਡੋ ਹਨਾ, ਆ ਤਾਂ ਜਾਣਾ ਹੈ।
ਬਿਲਕੁਲ, ਮੋਹਾਲੀ ਚ ਗੱਲ ਵੱਖਰੀ ਹੈ।
ਇੱਥੇ ਕੋਈ ਪੁਲਿਸ ਵਾਲਾ ਹਾਂ, ਚੰਡੀਗੜ੍ਹ 'ਚ ਵੱਖਰੀ, ਮੋਹਾਲੀ ਦੀ ਗੱਲ ਕਰ ਲੈਂਦੇ ਕਿ ਹਾਂ ਯਾਰ ਇਸ ਰੂਟ ਦੇ ਉੱਤੇ ਪੁਲਿਸ ਵਾਲੇ ਨਹੀਂ ਹੁੰਦੇ, ਸੋ ਅਸੀਂ ਹੈਲਮਟ ਨਹੀਂ ਲਾਣਾ, ਇੱਧਰਲੇ ਪਾਸੇ ਕੈਮਰਾ ਵੀ ਕੋਈ ਹੈ ਨਹੀਂਗਾ।
ਹੂੰ
ਸੋ ਉਹ ਰਾਈਡਰ ਤੁਹਾਨੂੰ ਜਾਣਬੁੱਝ ਕੇ ਉਧਰਲੇ ਪਾਸਿਓਂ ਲੈ ਕੇ ਜਾਏਗਾ, ਕਿਉਂਕਿ ਤੁਸੀਂ ਮਨਾ ਕਰਤਾ, ਰਾਈਡਰ ਨੇ ਆਪਣੀ ਜ਼ਿੰਮੇਵਾਰੀ ਪੂਰੀ ਕਰ ਲਈ ਪੁੱਛ ਕੇ, ਤੁਸੀਂ ਮਨਾ ਕਰਤਾ ਤੇ ਰਾਈਡਰ ਉਸ ਰਾਸਤੇ ਤੋਂ ਲੈ ਕੇ ਜਾਏਗਾ ਜਿੱਧਰ ਪੁਲਿਸ ਵਾਲਾ ਖੜਾ ਹੋਏਗਾ, ਤੇ ਪੁਲਿਸ ਵਾਲਾ ਫਿਰ ਰਾਈਡਰ ਨੂੰ ਹੱਥ ਦੇਗਾ, ਰਾਈਡਰ ਰੋਕੇਗਾ ਤੇ ਪੁਲਿਸ ਵਾਲਾ ਫਿਰ ਕਹੂਗਾ ਦੇਖ ਇੰਦਰ ਭਾਈ ਤੇਰਾ ਹੁਣ ਤੂੰ ਹੈਲਮਟ ਨਹੀਂ ਲਾਇਆ, ਤੈਨੂੰ ਉਹਨੇ ਮਨਾ ਵੀ ਕੀਤਾ ਸੀ, ਤੇਰੇ ਕਰਕੇ ਹੁਣ ਗਰੀਬ ਦਾ ਨੁਕਸਾਨ ਹੋਏਗਾ, ਚਲਾਨ ਹੋਏਗਾ, ਸੋ ਇਸ ਕਰਕੇ ਤੇਰੇ ਕੋਲ ਮੌਕਾ ਹੈ, ਤੂੰ ਇੱਥੇ ਚਲਾਨ ਭੁਗਤ ਦੇ।
ਅੱਛਾ ਜੀ।
ਉਸੇ ਵੇਲੇ ਤੁਹਾਡੇ ਕੋਲ ਹਜ਼ਾਰ ਪੰਜ ਸੌ ਰੁਪਏ ਦਾ ਲੈ ਲਿਆ ਜਾਏਗਾ ਚਲਾਨ ਦੇ ਨਾਮ ਦੇ ਉੱਤੇ, ਉਸ ਤੋਂ ਬਾਅਦ ਤੁਹਾਨੂੰ ਤੁਹਾਡੀ ਜਗ੍ਹਾ ਤੇ ਛੱਡ ਕੇ ਆਇਆ ਜਾਏਗਾ ਤੇ ਰਾਈਡਰ ਆ ਕੇ ਆਪਦਾ ਹਿੱਸਾ ਲਏਗਾ ਤੇ ਆਪਦਾ ਹਿੱਸਾ ਪੁਲਿਸ ਵਾਲਾ ਲਏਗਾ ਤੇ ਉਸ ਤੋਂ ਬਾਅਦ ਕਹਾਣੀ ਖਤਮ ਹੈ।
ਅੱਛਾ ਜੀ।
ਸੋ ਹੁਣ ਕਰਪਸ਼ਨ ਕਰਨ ਦਾ ਤਰੀਕਾ ਜਿਹੜਾ ਹੈ ਉਹ ਬਦਲ ਲਿਆ ਗਿਆ। ਹਾਂ, ਤੇ ਉਹ ਜਿਹੜਾ ਤੁਹਾਡੇ ਕੋਲ ਹਜ਼ਾਰ ਪੰਜ ਸੌ ਰੁਪਈਆ ਲਿਆ ਹੋਏਗਾ ਉਹਦੇ ਵਿੱਚੋਂ ਹਿੱਸੇਦਾਰੀ ਬਣ ਜਾਏਗੀ। ਇਹ ਤੁਹਾਨੂੰ ਦਿਖਾਉਣ ਦੇ ਲਈ ਕਿ ਅਸੀਂ ਚਲਾਨ ਕੱਟਤਾ ਆ, ਰਾਈਡਰ ਤੋਂ ਉਹਦੀ ਆਰਸੀ ਵੀ ਲੈ ਲਈ ਜਾਏਗੀ, ਰਾਈਡਰ ਤੋਂ ਉਹਦਾ ਲਾਇਸੈਂਸ ਵੀ ਲੈ ਲਿਆ ਜਾਊਗਾ।
ਅੱਛਾ ਜੀ।
ਤੇ ਰਾਈਡਰ ਨੂੰ ਫਿਰ ਉਹ ਲਾਇਸੈਂਸ ਤੇ ਆਰਸੀ ਲੈਣ ਦੇ ਬਹਾਨੇ ਫਿਰ ਰਾਈਡਰ ਆਏਗਾ ਤੁਹਾਡੇ ਕੋਲੋਂ, ਨਾਲੇ ਆਪਦਾ ਕਾਗਜ਼ ਪੱਤਰ ਲੈ ਕੇ ਜਾਏਗਾ, ਨਾਲੇ ਪੁਲਿਸ ਵਾਲੇ ਤੋਂ ਪੈਸੇ ਲੈ ਜਾਏਗਾ, ਆਪਣਾ ਹਿੱਸਾ ਲੈ ਜਾਏਗਾ।
ਹਿੱਸਾ ਲੈ ਜਾਏਗਾ,
ਸੋ ਇਸ ਤਰੀਕੇ ਦੀਆਂ ਕਰਪਸ਼ਨ ਦੀਆਂ ਗੱਲਾਂ ਜਿਹੜੀਆਂ ਨੇ ਉਹ ਵੀ ਮੋਹਾਲੀ ਦੇ ਵਿੱਚ ਚੱਲ ਰਹੀਆਂ ਨੇ। ਸੋ ਹੁਣ ਇਹ ਕਹਿ ਸਕਦੇ ਹਾਂ ਕਿ ਕਰਪਸ਼ਨ ਰੁਕੀ ਨਹੀਂ, ਗ੍ਰਿਫਤਾਰੀਆਂ ਹੋਈਆਂ, ਕਰਪਸ਼ਨ ਕਰਨ ਦੇ ਤਰੀਕੇ ਵੱਧ ਗਏ ਨੇ ਤੇ ਕਰਪਸ਼ਨ ਥੋੜੀ ਮਹਿੰਗੀ ਹੋ ਗਈ ਹੈ। ਪਰ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਉਹ ਵਾਲਾ ਫੈਸਲਾ ਲਿਆ ਜਾਵੇ ਜਿਸ ਦਾ ਫਾਇਦਾ ਪੰਜਾਬ ਦੇ ਲੋਕਾਂ ਨੂੰ ਹੋਵੇ, ਕਿਉਂਕਿ ਇੱਕ ਅਰਬ ਅੱਠ ਕਰੋੜ ਤਿਹੱਤਰ ਲੱਖ ਸੱਤਰ ਹਜ਼ਾਰ ਕੋਈ ਛੋਟੀ ਰਕਮ ਨਹੀਂ ਹੈ।
ਜੀ ਬਿਲਕੁਲ।
ਸੋ ਇਸ ਦੇ ਨਾਲ ਪੰਜਾਬ ਦਾ ਕਿੱਡਾ ਕਰਜ਼ਾ ਉਤਰ ਜਾਏਗਾ, ਇਹ ਵੀ ਤੁਸੀਂ ਆਪ ਹੀ ਅੰਦਾਜ਼ਾ ਲਾ ਲਓ।
ਡੈਫੀਨੇਟਲੀ ਜੀ, ਬਿਲਕੁਲ। ਉਹੀ ਤੇ ਗੱਲ ਹੈ ਕਿ ਇੰਨੇ ਪੈਸਿਆਂ ਦੇ ਤਾਂ ਇੱਕ ਆਮ ਬੰਦਾ ਆਪਣੀ ਜ਼ਿੰਦਗੀ ਛੱਡੋ, ਸੱਤ ਜਨਮਾਂ ਚ ਕਮਾਉਣ ਬਾਰੇ ਨਹੀਂ ਸੋਚ ਸਕਦਾ। ਚਲੋ, ਅਰਬ ਦੀ ਜਦੋਂ ਗੱਲ ਕਰਦੇ ਨੇ, ਪਹਿਲੀ ਗੱਲ ਤੇ ਇੱਕ ਮੂੰਹ ਭਰ ਜਾਂਦਾ ਅਰਬ ਬੋਲਦਿਆਂ ਦਾ ਹੀ, ਤੇ ਦੂਜੀ ਗੱਲ ਹੈ ਇੱਕ ਅਰਬ ਦੇ ਵਿੱਚ ਦੱਸਦੀ ਹੈ ਕਿ ਸੌ ਕਰੋੜ ਹੁੰਦੇ ਹੈ, ਇੱਕ ਕਰੋੜ ਦੇ ਵਿੱਚ ਸੌ ਲੱਖ ਹੁੰਦੇ ਹੈ, ਇੱਕ ਲੱਖ ਦੇ ਵਿੱਚ ਸੌ ਹਜ਼ਾਰ ਹੁੰਦਾ ਹੈ ਤੇ ਹਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿੰਨੇ ਹੁੰਦੇ ਆ। ਸੋ ਇੱਥੋਂ ਜੇ ਆਪਾਂ ਇਹਨੂੰ ਪਿਰਾਮਿਡ ਨੂੰ ਬਿਲਡ ਕਰਕੇ ਦੇਖੀਏ ਨਾ ਵਿਵੇਕ ਜੀ, ਇੱਕ ਕਰੋੜ ਇੱਕ ਅਰਬ ਰੁਪਈਆ ਬਹੁਤ ਬਣ ਜਾਂਦੀ ਹੈ, ਬਹੁਤ ਅਮਾਉਂਟ ਬਣ ਜਾਂਦੀ ਹੈ, ਮੈਂ ਕਹਿੰਦਾ ਗਿਣ ਵੀ ਨਹੀਂ ਸਕਦਾ ਬੰਦਾ। ਸੋ ਅੱਜ ਆਮ ਆਦਮੀ ਪਾਰਟੀ ਦੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਇੱਕ ਅਹਿਮ ਖੁਲਾਸਾ ਕੀਤਾ ਗਿਆ, ਜਿਹਦੇ 'ਚ ਆ ਸਾਰੀਆਂ ਚੀਜ਼ਾਂ ਸਾਹਮਣੇ ਆਈਆਂ, ਨਿਕਲ ਕੇ ਸਾਰੀਆਂ ਗੱਲਾਂ ਸਾਹਮਣੇ ਆਈਆਂ ਤੇ ਇੱਕ ਅਰਬ ਰੁਪਈਏ ਦਾ ਕਥਿਤ ਤੌਰ ਦੇ ਉੱਤੇ ਘਪਲਾ ਕੀਤੇ ਜਾਣ ਦੀ ਗੱਲ ਹੈ ਜਿਹੜੀ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਦੇ ਵੱਲੋਂ ਆਖੀ ਗਈ ਹੈ। ਹਾਲਾਂਕਿ ਇਹਦੇ ਵਿੱਚ ਕਿੰਨੀ ਕੁ ਸੱਚਾਈ ਹੈ, ਇਹ ਤਾਂ ਅਗਲੀ ਜਦੋਂ ਕਾਰਵਾਈ ਹੋਏਗੀ, ਆਉਣ ਵਾਲੇ ਟਾਈਮ ਦੇ ਵਿੱਚ ਇਹਦੇ ਹੋਰ ਵੀ ਖੁਲਾਸੇ ਹੋਣਗੇ, ਸਾਰੀਆਂ ਪਰਤਾਂ ਖੁੱਲਣਗੀਆਂ, ਉਦੋਂ ਹੀ ਪਤਾ ਲੱਗੇਗਾ। ਸੋ ਤੁਸੀਂ ਜੁੜੇ ਸੀ Sky News Punjab ਦੇ ਨਾਲ, ਬਹੁਤ ਬਹੁਤ ਧੰਨਵਾਦ।